ਦੁੱਲੇ ਭੱਟੀ ਨੂੰ ਗਾਂਵਦਾ ਜੱਗ ਸਾਰਾ, ਜੈਮਲ ਫੱਤੇ ਦੀਆਂ ਵਾਰਾਂ ਸਾਰੀਆਂ ਜੀ, ਸਾਹ ਮੁਹੰਮਦਾ ਮੋਏ ਨੇ ਵੀਰ ਹੋ ਕੇ, ਜਾਨਾਂ ਕੀਤੀਆਂ ਨਹੀਂ ਪਿਆਰੀਆਂ ਜੀ।
ਬਾਈ ਦੋ ਬਸ ਮਾਮੇ ਦੇ ਮੁੰਡੇ ਨੂੰ ਦੇਖ ਕੇ ਉਹ ਖੇਡਿਆ ਕਰਦਾ, ਜਿੰਦਰ ਰਾਏ ਧਰੈਣਾ ਹੈ ਜੀ।
ਅੱਛਾ ਅੱਛਾ।
ਹਾਂਜੀ, ਉਹਨਾਂ ਨੂੰ ਦੇਖ ਕੇ ਬਸ ਉਹ ਆਪਣੇ ਪਿੰਡ ਟੂਰਨਾਮੈਂਟ ਹੋਇਆ ਕਰਦਾ, ਸਟਾਰਟਿੰਗ ਤੋਂ ਹੀ ਹੁੰਦਾ ਹੁੰਦਾ ਹੀ ਆ ਰਿਹਾ ਅਤੇ ਉਹ ਆਇਆ ਕਰਦਾ ਆਪਣੇ ਪਿੰਡ ਖੇਡਦਾ, ਬਸ ਉਹਨੂੰ ਦੇਖ ਕੇ ਵੀ ਹੋਇਆ ਵੀ ਮੈਂ ਵੀ ਖੇਡਾਂ ਜੀ ਕਬੱਡੀ। ਅਤੇ ਮੈਂ ਜੀ ਘਰਦਿਆਂ ਦਾ ਬਹੁਤ ਸਪੋਰਟ ਹੈ ਜੀ, ਭੈਣਾਂ ਨੇ ਆਪਣੀ ਅਰਦਾਸਾਂ ਕਰਕੇ ਅਤੇ ਉਰੇ ਤੱਕ ਪਹੁੰਚਿਆ ਜੀ, ਉਹਨਾਂ ਦੀ ਅਰਦਾਸਾਂ ਮਾਂ ਪਿਓ ਦੀਆਂ।
ਬਿਲਕੁਲ ਬਿਲਕੁਲ।
ਹਾਂਜੀ, ਮੈਂ ਜੀ 4 ਮੋਟਰਸਾਈਕਲ ਜਿੱਤਿਆ ਅਤੇ ਇੱਕ ਝੋਟੀ ਬਲੀਨੇ ਕੱਪ ਤੋਂ ਜਿੱਤਿਆ ਜੀ।
ਤੁਹਾਨੂੰ ਜਿਹੜੇ ਸਾਡੇ ਚਾਹਣ ਵਾਲੇ ਨੇ ਕਬੱਡੀ ਨੂੰ, ਉਹਨਾਂ ਨੂੰ ਪਤਾ ਹੋਊਗਾ, ਪਿੰਡ ਦੇ ਵਿੱਚ ਤੁਹਾਨੂੰ ਗਗਨਦੀਪ ਸਿੰਘ ਕਹਿੰਦੇ ਨੇ, ਗੱਗਾ ਕਹਿੰਦੇ ਨੇ, ਪਰ ਇਹ ਦੁੱਲਾ ਨਾਮ ਤੁਹਾਨੂੰ ਕਿਵੇਂ ਜਿਹੜਾ, ਮਤਲਬ ਚਲੋ ਅਸੀਂ ਸਾਰੇ ਜਿਹੜੇ ਕਮੈਂਟਰ ਆ, ਜਿੰਨੇ ਵੀ ਕਮੈਂਟੇਟਰ ਨੇ, ਸਾਰੇ ਖਿਡਾਰੀਆਂ ਨੂੰ ਪਿਆਰ ਕਰਦੇ ਨੇ।
ਹਾਂਜੀ। ਹਾਂ
ਜਿਹੜਾ ਗਰਾਊਂਡ 'ਚ ਆ ਗਿਆ ਉਹ ਸਾਡਾ ਆਪਣਾ ਹੀ ਹੁੰਦਾ, ਪਰ ਕੁਝ ਸੱਜਣਾ ਨਾਲ ਜਿਹੜੀ ਕਹਿੰਦੇ ਹੁੰਦੇ ਆ ਵੀ ਸਾਂਝ ਅਲੱਗ ਤਰ੍ਹਾਂ ਦੀ ਹੁੰਦੀ।
ਹਾਂਜੀ।
ਬਿੱਲੇ ਹੋਰਾਂ ਨਾਲ ਫਿਰ ਸਾਂਝ ਕਿਵੇਂ ਬਣੀ? ਜੇ ਬੰਦੇ ਨੇ ਅੱਗੇ ਵਧਣਾ ਹੈ ਤਾਂ ਉਹਨੂੰ ਕਿਹੜੀ ਕਬੱਡੀ ਚੁਣਨੀ ਚਾਹੀਦੀ ਹੈ?
ਖੇਡ ਕੇ ਆਪਣੇ ਪਿੰਡ ਖੇਡਣਾ, ਉਹਨੂੰ ਦੇਖ ਕੇ ਕਬੱਡੀ ਸਟਾਰਟ ਕਰੀ ਆ, ਕਿਉਂਕਿ ਜਦੋਂ ਉਹ ਤਕੜਾ ਸੀਗਾ ਨਾ ਜੀ, ਉਹਦੇ ਨਾਲ ਪਲੇਅਰ ਬਹੁਤ ਆਉਣੇ ਨਾਲ, ਮੈਨੂੰ ਵੀ ਹੁੰਦਾ ਵੀ ਹਾਂ ਮੇਰੇ ਨਾਲ ਵੀ ਇੰਨੇ ਹੈ ਹੋਣ, ਬਸ ਉਹਨੂੰ ਦੇਖ ਕੇ ਹੋਇਆ ਜੀ ਆਪਾਂ ਨੂੰ।
ਬਿਲਕੁਲ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਆਪਾਂ ਵੱਧਦੇ ਜਾਂਦੇ ਹਾਂ।
ਉਹ ਤੋਂ ਬਾਅਦ ਆਪਣੇ ਏਰੀਏ ਦੇ ਬੱਬੂ ਕਾਜੂ ਹੋਰ ਹੋ ਗਏ ਜੀ, ਇਹਨਾਂ ਦੀ ਤੁਹਾਨੂੰ ਪਤਾ ਹੀ ਤਕੜੇ ਸੀ ਆਪਣੇ ਏਰੀਏ 'ਚ।
ਅੱਛਾ, ਤਿੱਕੜੀ।
ਤਿੱਕੜੀ, ਹਾਂਜੀ।
ਇੱਕ ਨਾਂ ਬਣਾਉਣ ਵਾਸਤੇ ਜਾਂ ਇੱਕ ਅਲੱਗ ਪਹਿਚਾਣ ਬਣਾਉਣ ਵਾਸਤੇ ਫਿਰ ਕਿੰਨੀ ਕੁ ਮਿਹਨਤ ਔਰ ਕਿੰਨੀ ਕੁ ਤਪੱਸਿਆ ਕਰਨੀ ਪੈਂਦੀ ਹੈ ਬੰਦੇ ਨੂੰ?
ਪਲੇਅਰ ਨੂੰ ਤਾਂ ਜੀ ਬਹੁਤ ਤਪੱਸਿਆ ਕਰਨੀ ਪੈਂਦੀ ਹੈ, ਮਿਹਨਤ ਕਰਨ ਕਰਕੇ ਉਰੇ ਤੱਕ ਪਹੁੰਚਿਆ ਜੀ। ਉੱਥੇ ਹਾਂ ਸੁਪਨਾ ਹੁੰਦਾ ਜੀ।
ਕਿਉਂਕਿ ਉਸ ਮੰਚ ਤੱਕ ਪਹੁੰਚਣਾ ਹਰ ਇੱਕ ਖਿਡਾਰੀ ਦਾ ਸੁਪਨਾ ਹੁੰਦਾ ਵੀ ਤੇ ਵੀ ਮੈਂ ਟੋਰਾਂਟੋ ਦਾ ਜਿਹੜਾ ਉਹ ਕੱਪ ਹੈ ਉਹ ਖੇਡਾਂ।
ਹਾਂਜੀ। ਹਾਂਜੀ।
ਚੰਗਾ ਮਾੜਾ ਪ੍ਰਦਰਸ਼ਨ ਚਲੋ ਉਹ ਜਿਹੜਾ ਗਰਾਊਂਡ ਦਾ ਹੈ ਉਹ ਮੌਕੇ ਦੀ ਹੁੰਦਾ, ਪਰ ਖੇਡਣਾ ਹਰ ਕੋਈ ਚਾਹੁੰਦਾ ਹੈਗਾ।
ਹਾਂਜੀ।
ਤੁਸੀਂ ਇੰਡੀਆ ਟੀਮ ਵੱਲੋਂ ਖੇਡਦੇ ਹੋ, ਤੁਹਾਡੀ ਟੀਮ ਬਹੁਤ ਅੱਛੀ ਸੀ, ਤੇ ਫਿਰ ਪਾਈਆਂ ਰੇਡਾਂ?
ਹਾਂ ਹਾਂ ਜੀ, ਰੇਡਾਂ ਪਾਈਆਂ, ਪਰ ਸੁਪਨਾ ਸੀਗਾ ਜੀ ਬੈਸਟ ਨਿਕਲਣਾ ਉੱਥੇ।
ਬਿਲਕੁਲ।
ਕੋਈ ਨਾ ਪਰਮਾਤਮਾ ਜ਼ੋਰ ਮਾਰਾਂਗੇ ਜੀ, ਅੱਗੇ ਨਿਕਲਾਂਗੇ।
ਜਦੋਂ ਕਿਸੇ ਖਿਡਾਰੀ ਦੇ ਇੰਜਰੀ ਆ ਜਾਂਦੀ ਹੈ, ਉਸ ਤੋਂ ਬਾਅਦ ਵਾਪਸੀ ਕਰਨੀ, ਆਪਣੇ ਆਪ ਨੂੰ ਦੁਬਾਰਾ ਗਰਾਊਂਡਾਂ ਵਿੱਚ ਲੈ ਕੇ ਆਉਣ ਦੇ ਲਈ ਇੱਕ ਕਿੰਨੀ ਕੁ ਮਤਲਬ ਜਿਹੜੀ ਹੈ ਉਹ ਤਪੱਸਿਆ ਕਰਨੀ ਪੈਂਦੀ ਹੈ ਜਾਂ ਦੁੱਖ ਝੱਲਣੇ ਪੈਂਦੇ ਨੇ?
ਹਾਂਜੀ। ਬਹੁਤ ਔਖਾ ਜੀ, ਜ਼ੀਰੋ ਤੋਂ ਉੱਠਣਾ ਪੈਂਦਾ ਜੀ ਕਬੱਡੀ ਦਾ।
ਦੁਬਾਰਾ ਬੰਦਾ ਜ਼ੀਰੋ ਤੋਂ ਚੱਲ ਜਾਂਦਾ ਹੈ, ਹਨਾ?
ਸੱਟ, ਹਾਂ ਜ਼ੀਰੋ ਤੋਂ, ਸੱਟ ਫੇਟ ਨਾ ਕਿਸੇ ਦੇ ਲੱਗੇ ਜੀ।
ਅੱਛਾ, ਕਿਹੜੇ ਜਾਫੀ ਦੇ ਨਾਲ ਫਿਰ ਟਫ ਰਹਿੰਦਾ ਮੁਕਾਬਲਾ? ਜਿਵੇਂ ਤੁਹਾਡਾ ਉੱਥੇ ਰਾਜਪੂਤ ਨਾਲ ਕਾਫੀ ਮੈਂ ਦੇਖਿਆ ਮੈਚ ਦੇਖਦੇ ਹੁੰਦੇ ਸੀ ਅਸੀਂ ਵੀ ਰਹਿੰਦਾ ਸੀ, ਬੜੀਆਂ ਉਂਗਲਾਂ ਖੜੀਆਂ ਕਰਦੇ ਸੀਗੇ।
ਹਾਂਜੀ ਹਾਂ।
ਇੱਥੇ ਫਿਰ ਕਿਹਦੇ ਨਾਲ ਝਪਟਾਂ ਪੈ?
ਇੰਡੀਆ ਸ਼ਿੱਲੂ ਨਾਲੇ ਹੁੰਦਾ ਜੀ ਬਸ, ਸ਼ਿੱਲੂ ਕਰਕੇ ਉਦੋਂ ਵਾਇਰਲ ਹੋਈਆਂ ਵੀਡੀਓ ਇੱਕ ਦੋ ਜੀ, ਬਸ ਉਹਦੇ ਕਰਕੇ ਹੈ ਹੁੰਦਾ ਵੀ ਸਾਰਿਆਂ ਨੂੰ।
ਅੱਛਾ, ਸਰਕਾਰਾਂ ਨੂੰ ਲੈ ਕੇ ਤੁਸੀਂ ਇਸ ਨੂੰ ਕਿਸ ਤਰ੍ਹਾਂ ਬੇਨਤੀ ਕਰੋਗੇ ਵੀ ਕਬੱਡੀ 'ਚ ਹੋਰ ਕੀ ਹੋਣਾ ਚਾਹੀਦਾ?
ਕਬੱਡੀ ਜਿਵੇਂ ਵੀ ਵਰਲਡ, ਜਿਵੇਂ ਪਹਿਲਾਂ ਵਰਲਡ 2010 'ਚ 9 ਹੋਇਆ ਸੀਗਾ, ਉਹ ਵਰਲਡ ਕੱਪ ਕਰਾਉਣਾ ਚਾਹੀਦਾ, ਹੋਰ ਪਲੇਅਰ ਹੋਣ ਦੇਖ ਕੇ ਹੀ ਹੈ ਨਾ, ਵੀ ਦੁਬਾਰੋਂ। ਅਤੇ ਇੱਕ ਆਹ ਜਿਹੜੇ ਆਪਣੇ ਹੁਣ ਰਾਤ ਨੂੰ ਹਨੇਰਾ ਹੁੰਦਾ, ਇਹ ਵੀ ਬੰਦ ਕਰਾਉਣਾ ਚਾਹੀਦਾ ਜੀ।
ਬਿਲਕੁਲ, ਹਨੇਰੇ ਨੂੰ ਲੈ ਕੇ ਇੱਕ ਬਹੁਤ ਵੱਡੀ ਸਮੱਸਿਆ ਸਾਡੇ ਸਾਰਿਆਂ ਦੇ ਸਾਹਮਣੇ ਹੈ।
ਹਾਂਜੀ ਹਾਂ।
ਜੇ ਕਬੱਡੀ ਦੇ ਵਿੱਚ ਇਹ ਸਾਰੇ ਪ੍ਰਮੋਟਰ ਨਾ ਹੋਣ, ਫਿਰ ਕਬੱਡੀ ਦਾ ਕੀ ਰੂਪ ਦੇਖਦੇ ਹੋ?
ਪ੍ਰਮੋਟਰਾਂ ਬਿਨਾਂ ਹੀ ਕਬੱਡੀ ਅਧੂਰੀ ਹੈ ਜੀ। ਹਾਂਜੀ।
ਅੱਛਾ, ਤੁਹਾਨੂੰ ਕਿਹੜੇ ਪ੍ਰਮੋਟਰ ਨੇ ਸਭ ਤੋਂ ਪਹਿਲਾਂ ਸਪੋਰਟ ਕੀਤੀ, ਜਿਨ੍ਹਾਂ ਨੇ ਕਿਹਾ ਹੋਣਾ ਵੀ ਦੁੱਲਾ ਸਾਡੇ ਲਈ ਆ ਕੇ ਖੇਡੇ?
ਬਾਬਲੂ ਕੁਰੂਕਸ਼ੇਤਰ ਜੀ।
ਬਬਲੂ ਕੁਰੂਕਸ਼ੇਤਰ ਬਾਈ ਕੱਟ ਵਾਲਾ ਨੇ।
ਹਾਂਜੀ ਹਾਂਜੀ ਹਾਂਜੀ, ਉਹਨਾਂ ਕਰਕੇ ਉਹ ਵਧੀਆ ਸਪੋਰਟ ਕਰਦੇ ਜੀ ਆਪਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਤਪਾਲ ਖੜਿਆਲ, ਪੰਜਾਬ ਵਾਰੀਅਰ ਚੈਨਲ ਤੇ ਤੁਹਾਡਾ ਸਵਾਗਤ ਕਰਦਾ। ਦੁੱਲੇ ਭੱਟੀ ਨੂੰ ਗਾਂਵਦਾ ਜੱਗ ਸਾਰਾ, ਜੈਮਲ ਫੱਤੇ ਦੀਆਂ ਵਾਰਾਂ ਸਾਰੀਆਂ ਜੀ, ਸਾਹ ਮੁਹੰਮਦਾ ਮੋਏ ਨੇ ਵੀਰ ਹੋ ਕੇ, ਜਾਨਾਂ ਕੀਤੀਆਂ ਨਹੀਂ ਪਿਆਰੀਆਂ ਜੀ। ਲੋਕ ਦੁੱਲੇ ਭੱਟੀ ਦੀਆਂ ਵਾਰਾਂ ਗਾਉਂਦੇ ਨੇ। ਜਦੋਂ ਖੇਡ ਕਬੱਡੀ ਦੀ ਗੱਲ ਚੱਲਦੀ ਹੈ ਤਾਂ ਸੁਰਖਪੁਰੀਏ ਦੁੱਲੇ ਦਾ ਨਾਂ ਲੋਕ ਬੁੱਲਾਂ ਤੇ ਆਉਂਦਾ ਹੈ। ਫਿਰ ਫਰਿਜਨੋ ਵਾਲੇ ਦੁੱਲੇ ਦਾ ਵੀ ਬਹੁਤ ਸਮਾਂ ਚਰਚਾ ਰਿਹਾ ਹੈ। ਫਿਰ ਬੱਗੇ ਪਿੰਡ ਦੇ ਦੁੱਲੇ ਦਾ ਜਿਹੜਾ ਦੌਰ ਚੱਲ ਰਿਹਾ ਔਰ ਇਸ ਸਾਰੇ ਦੌਰਾਨ ਇੱਕ ਨਾਮ ਜਿਹੜਾ ਕਬੱਡੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਉੱਭਰਿਆ ਹੈਗਾ, ਉਹ ਹੈ ਦੁੱਲਾ ਚੱਠਿਆਂ ਵਾਲਾ। ਦੁੱਲਾ ਚੱਠਿਆਂ ਵਾਲਾ ਹੁਣੇ-ਹੁਣੇ ਕੈਨੇਡਾ ਦੇ ਵਿੱਚ ਖੇਡ ਕੇ ਆਏ ਨੇ ਔਰ ਸੰਗਰੂਰ ਜ਼ਿਲ੍ਹੇ ਦੇ ਖਨੌਰੀ ਇਲਾਕੇ ਦੇ ਜੰਪਲ ਗੋਬਿੰਦਪੁਰ ਚੱਠਾ ਪਿੰਡ ਦੇ ਉਹ ਵਸਨੀਕ ਨੇ ਔਰ ਖੇਡ ਕਬੱਡੀ ਦੇ ਵਿੱਚ ਥੋੜੇ ਸਮੇਂ ਦੇ ਵਿੱਚ ਉਹਨਾਂ ਨੇ ਵੱਡਾ ਨਾਮ ਬਣਾਇਆ ਹੈ। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਦੁੱਲਾ ਚੱਠਿਆਂ ਵਾਲਾ। ਮਿਲਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਨਾਲ। ਦੁੱਲੇ ਬਾਈ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਦੁੱਲੇ, ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ।
ਅੱਛਾ, ਕਬੱਡੀ ਖੇਡਣ ਦੀ ਸ਼ੁਰੂਆਤ ਕਦੋਂ ਤੇ ਕਿਵੇਂ ਹੋਈ?
ਬਾਈ ਬਸ ਮਾਮੇ ਦੇ ਮੁੰਡੇ ਨੂੰ ਦੇਖ ਕੇ ਉਹ ਖੇਡਿਆ ਕਰਦਾ, ਜਿੰਦਰ ਰਾਏ ਧਰੈਣਾ ਹੈ ਜੀ।
ਅੱਛਾ ਅੱਛਾ।
ਹਾਂਜੀ, ਉਹਨਾਂ ਨੂੰ ਦੇਖ ਕੇ ਬਸ ਉਹ ਆਪਣੇ ਪਿੰਡ ਟੂਰਨਾਮੈਂਟ ਹੋਇਆ ਕਰਦਾ, ਸਟਾਰਟਿੰਗ ਤੋਂ ਹੀ ਹੁੰਦਾ ਹੀ ਆ ਰਿਹਾ ਅਤੇ ਉਹ ਆਇਆ ਕਰਦਾ ਆਪਣੇ ਪਿੰਡ ਖੇਡਦਾ, ਬਸ ਉਹਨੂੰ ਦੇਖ ਕੇ ਵੀ ਹੋਇਆ ਵੀ ਮੈਂ ਵੀ ਖੇਡਾਂ ਜੀ ਕਬੱਡੀ। ਅੱਛਾ, ਹਾਂ ਹਾਂਜੀ ਹਾਂਜੀ।
ਜਿੰਦਰ ਹੋਰਾਂ ਨੂੰ ਦੇਖ ਕੇ ਤੁਸੀਂ ਕਬੱਡੀ ਕਦੋਂ ਸ਼ੁਰੂ ਕੀਤੀ ਕਬੱਡੀ?
ਖੇਡ ਮੈਂ ਜੀ ਕਰੀ ਤਾਂ ਮੈਂ ਛੋਟੇ ਵੇਟ ਤੋਂ ਹੀ ਆ ਜੀ ਸਟਾਰਟ, ਪਰ ਮੈਂ ਖੇਡਿਆ ਥੋੜ੍ਹੇ ਥੋੜ੍ਹੇ ਮੈਚ ਆ। ਉਦੋਂ ਮੈਂ ਜਾਫੀ ਹੁੰਦਾ ਸੀ, ਪਰ ਓਪਨ 'ਚ ਮੈਂ 2018 'ਚ ਸਟਾਰਟ ਕਰੀ ਆ, ਮੈਂ ਸਿੱਧੀ ਫਿਰ ਰੇਡਾਂ ਪਾਉਣ ਲੱਗ ਗਿਆ। ਪਹਿਲਾਂ ਮੈਂ ਜਾਫੀ ਹੁੰਦਾ ਸੀਗਾ ਜੀ।
ਕਿਹੜੀ ਟੀਮ ਦੇ ਵਿੱਚ?
ਪਿੰਡ ਦੀ ਖੇਡਿਆ ਜੀ ਪਹਿਲਾਂ ਤਾਂ ਮੈਂ, ਫਿਰ ਉਹ ਤੋਂ ਬਾਅਦ ਮੈਂ ਠੁੱਲੇਵਾਲ ਤੋਂ ਸਟਾਰਟ ਕਰੀ ਆ ਜੀ।
ਅੱਛਾ ਅੱਛਾ।
ਹਾਂਜੀ।
ਅੱਛਾ, ਘਰ ਦੇ ਵਿੱਚ ਕੌਣ ਕੌਣ ਨੇ ਔਰ ਪਰਿਵਾਰ ਦਾ ਸਾਥ ਜਿਹੜਾ ਉਹ ਕਿਵੇਂ ਦਾ ਰਿਹਾ?
ਮਾਂ ਪਿਓ ਆ, ਦੋ ਭੈਣਾਂ ਜੀ ਅਤੇ ਦਾਦੀ ਆ ਅਤੇ ਮੈਂ ਜੀ।
ਅੱਛਾ,
ਘਰਦਿਆਂ ਦਾ ਬਹੁਤ ਸਪੋਰਟ ਆ ਜੀ। ਭੈਣਾਂ ਨੇ ਆਪਣੀ ਅਰਦਾਸਾਂ ਕਰਕੇ ਅਤੇ ਉਰੇ ਤੱਕ ਪਹੁੰਚਿਆ ਜੀ, ਉਹਨਾਂ ਦੀਆਂ ਅਰਦਾਸਾਂ ਮਾਂ ਪਿਓ ਦੀਆਂ।
ਬਿਲਕੁਲ ਬਿਲਕੁਲ।
ਹਾਂਜੀ।
ਤੁਹਾਡੇ ਮਾਂ-ਬਾਪ ਦਾ ਕੀ ਨਾਂ ਹੈ?
ਰਾਜਿੰਦਰ ਸਿੰਘ ਹੈ ਜੀ, ਮਾਤਾ ਦਾ ਪਰਮਜੀਤ ਕੌਰ ਹੈ ਜੀ।
ਅੱਛਾ।
ਹਾਂਜੀ
ਦੁੱਲੇ, ਹੁਣੇ ਹੁਣੇ ਤੁਸੀਂ ਕੈਨੇਡਾ ਖੇਡ ਕੇ ਆਏ ਹੋ, ਬੜੀ ਟਫ ਕਬੱਡੀ ਸੀ ਜਿਹੜੇ ਪਾਸੇ ਤੁਸੀਂ ਖੇਡ ਰਹੇ ਸੀ BC United kabaddi federation ਦੇ ਵਿੱਚ।
ਹਾਂਜੀ।
ਅੱਛਾ, ਕਿਹੜੀ ਟੀਮ ਦੇ ਲਈ ਖੇਡ ਰਹੇ ਸੀ ਤੁਸੀਂ?
ਮੈਂ ਇੱਕ ਮੈਂ ਉਹ ਟੋਰਾਂਟੋ ਦਾ ਮੈਂ ਖੇਡ ਰਿਹਾ ਸੀਗਾ ਉਹ 'ਚ ਜੀ, ਯੰਗ ਕਬੱਡੀ ਕੱਪ ਜੀ, ਯੰਗ, ਅਤੇ ਉੱਧਰ ਮੈਂ ਖੇਡ ਰਿਹਾ ਸੀ ਸਰੀ ਸੁਪਰਸਟਾਰ ਜੀ।
ਸਰੀ ਸੁਪਰਸਟਾਰ ਦੇ ਵਿੱਚ ਬੜਾ ਤਕੜਾ ਭੇੜ ਸੀਗਾ ਜਿਹੜਾ, ਜਦੋਂ ਮੈਂ ਇੱਕ ਦੋ ਮੈਚ ਅੰਸ਼ੂ ਨੇ ਦੇਖੇ ਨੇ, ਮੇਰੇ ਬੇਟੇ ਨੇ, ਜਦੋਂ ਪਾਕਿਸਤਾਨ ਦਾ ਉਹ ਜਿਹੜਾ ਉਹ ਜਾਫੀ ਜਿਹੜਾ ਚੀਜ਼ ਮਾਰਦਾ ਗੋਪੀ ਫਰੰਦੀਪੁਰੀ ਜੋ ਮੁੱਕੀ ਮਾਰਦਾ ਹੈ ਰਾਜਪੂਤ, ਉਹਦੇ ਨਾਲ ਤੁਹਾਡੀ ਬੜੀ ਫਾਈਟ ਹੋਈ ਔਰ ਬੜੀਆਂ ਤੁਸੀਂ ਥਾਪੀਆਂ ਮਾਰੀਆਂ ਉਹਦੇ ਉੱਤੇ।
ਹਾਂਜੀ। ਹਾਂ ਹਾਂਜੀ ਹਾਂਜੀ। ਹਾਂ, ਰਾਜਪੂਤ। ਹਾਂਜੀ ਹਾਂਜੀ, ਉਹ ਵੀ ਵਧੀਆ ਪਲੇਅਰ ਹੈ ਜੀ।
ਵਾਹ, ਬਿਲਕੁਲ, ਅੱਜ ਦਾ ਦੌਰ ਹੈਗਾ, ਤੁਹਾਡਾ ਵੀ ਦੌਰ ਹੈਗਾ।
ਤੇ ਬਸ ਹੋਰ। ਹਾਂਜੀ। ਹਾਂ, ਬਹੁਤ ਤਗੜੇ। ਹਾਂਜੀ।
ਕਿਵੇਂ ਲੱਗਦਾ ਹੈਗਾ ਇਸ ਤਰ੍ਹਾਂ ਦੇ ਖਿਡਾਰੀਆਂ ਤੇ ਖੇਡ ਕੇ?
ਵਧੀਆ ਜੀ, ਤਗੜੇ ਪਲੇਅਰਾਂ ਤੇ ਵਧੀਆ ਖੇਡਿਆ ਤੇ ਉਰੇ ਤੱਕ ਪਹੁੰਚਿਆ ਤੇ ਵਧੀਆ ਲੱਗਦਾ ਜੀ। ਹਾਂ।
ਅੱਛਾ, ਅਮਨ ਦੁੱਗਾ ਉਹਨਾਂ ਦਾ ਤੁਹਾਨੂੰ ਬਹੁਤ ਸਾਥ ਰਿਹਾ ਹੈਗਾ ਤੇ ਉਹਨਾਂ ਦੀ ਅਕੈਡਮੀ 'ਚ ਜਾ ਕੇ ਤੁਸੀਂ ਉੱਭਰੇ, ਉਹਨਾਂ ਦੇ ਨਾਲ ਕਦੋਂ ਜੁੜੇ ਤੁਸੀਂ?
ਹਾਂ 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 ਜੀ। ਉਹਨਾਂ ਜੀ 2024 'ਚ ਜੁੜੇ ਸੀਗਾ ਜੀ ਉਹਨਾਂ ਨਾਲ, ਉਹ ਨਿਊਜ਼ੀਲੈਂਡ ਮਿਲੇ ਸੀਗੇ ਮੈਨੂੰ ਪਹਿਲੀ ਵਾਰੀ।
ਅੱਛਾ, ਤੁਸੀਂ ਨਿਊਜ਼ੀਲੈਂਡ ਪਹਿਲਾਂ ਚਲੇ ਗਏ ਸੀ।
ਹਾਂਜੀ ਹਾਂਜੀ, ਉਹ ਉੱਥੇ ਮਿਲੇ ਸੀ, ਉੱਥੇ ਚੱਲ ਵਧੀਆ ਉਹਨਾਂ ਨਾਲ ਜੁੜੇ ਜੀ। ਉਹ ਤੋਂ ਬਾਅਦ ਉਹਨਾਂ ਨੇ ਮੇਰਾ ਇੰਗਲੈਂਡ ਦਾ ਕਰਾਇਆ ਤੇ ਇੰਗਲੈਂਡ ਤੋਂ ਬਾਅਦ ਬਸ ਫਿਰ ਸਬੱਬ ਬਣੀ, ਵਧੀਆ ਬਣੀ ਗਿਆ, ਅੱਗੇ ਅੱਗੇ ਵੀ ਜਾਈ ਗਏ।
ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਖੇਡ ਆਏ ਤੁਸੀਂ?
ਮੈਂ ਜੀ ਨਿਊਜ਼ੀਲੈਂਡ ਤੇ ਇੰਗਲੈਂਡ ਤੇ ਕੈਨੇਡਾ ਖੇਡਿਆ।
ਅੱਛਾ, ਇਹ ਨਿਊਜ਼ੀਲੈਂਡ ਤੁਸੀਂ ਅਮਨ ਤੋਂ ਬਿਨਾਂ ਗਏ ਹੋਵੋਗੇ, ਮਤਲਬ ਪਹਿਲਾਂ ਜਾਏ ਤੁਸੀਂ, ਉਹਨਾਂ ਦੀ ਅਕੈਡਮੀ ਨਾਲ ਬਾਅਦ ਚ ਜੁੜੇ।
ਹਾਂ, ਹਾਂਜੀ ਹਾਂਜੀ।
ਅੱਛਾ, ਜਦੋਂ ਤੁਸੀਂ ਨਿਊਜ਼ੀਲੈਂਡ ਗਏ ਹੋ ਤੁਹਾਡੀ ਚੋਣ ਕਿਵੇਂ ਹੋਈ?
ਹਾਂਜੀ। ਬਸ ਉਹੀ ਮੈਚ ਦੇਖ ਕੇ ਮੈਂ ਖੇਡ ਰਿਹਾ ਸੀਗਾ ਤੇ ਵੀਰ ਕਰੀਆ ਦੀ ਟੀਮ 'ਚ ਖੇਡਦਾ ਸੀ ਮੈਂ, ਰੋਇਲ ਕਿੰਗ 'ਚ ਜੀ।
ਠੀਕ ਹੈ ਜੀ।
ਹਾਂਜੀ, ਪਹਿਲਾਂ ਉੱਧਰੋਂ ਖੇਡਿਆ ਸੀ, ਉਹਨਾਂ ਕਰਕੇ ਹੀ ਫਿਰ ਮੇਰੀ ਇੱਧਰ ਸਿਲੈਕਸ਼ਨ ਹੋ ਗਈ।
ਅੱਛਾ, ਸ਼ੁਰੂਆਤ ਤੁਸੀਂ ਨੇ ਰਾਇਲ ਕਿੰਗ USA ਤੋਂ ਕੀਤੀ, ਉਸ ਤੋਂ ਬਾਅਦ ਇਹਨਾਂ ਨਾਲ ਜੁੜਿਆ ਅਮਨ ਦੁੱਗਾ ਹੋਰਾਂ ਦੇ ਨਾਲ।
ਹਾਂ, USA ਹਾਂ ਜੀ, ਉੱਧਰੋਂ ਕੀਤੀ ਹੈ ਜੀ। ਹਾਂਜੀ ਹਾਂ, ਹਾਂਜੀ ਹਾਂਜੀ।
ਵੀਰ ਕਰੀਹਾ ਨਾਲ ਕਿੰਨੇ ਟਾਈਮ ਖੇਡੇ ਹੋ ਤੁਸੀਂ?
ਉਹਨਾਂ ਨਾਲ ਹੀ ਖੇਡੇ 2-3 ਸਾਲ ਜੀ।
2-3 ਸਾਲ ਤੁਸੀਂ ਰਾਇਲ ਕਿੰਗ USA ਦੀ ਟੀਮ 'ਚ ਖੇਡਦੇ ਰਹੇ।
ਹਾਂ ਹਾਂ ਹਾਂਜੀ।
ਅੱਛਾ, ਜਿਵੇਂ ਤੁਹਾਡੇ ਦੂਜੇ ਪਲੇਅਰ ਨੇ, ਸਾਥੀ ਪਲੇਅਰ ਨੇ ਤੁਹਾਡੇ ਪਿੰਡ ਦੇ, ਵਿਕਰ ਹੋਰੀ, ਬੂਬਨੇ ਹੋਰੀ, ਉਹਨਾਂ ਦੀ ਪਛਾਣ ਇੱਥੇ ਹੈ ਇਲਾਕੇ 'ਚ, ਚਾਹੇ ਬੌਪਰੀਏ ਨੇ, ਚਾਹੇ ਬੂਟੇ ਹੋਰੀ ਨੇ, ਤੁਹਾਡੇ ਪਿੰਡਾਂ ਦੇ ਜੰਪਲ ਨੇ, ਉਹਨਾਂ ਦੀ ਜਿਹੜੀ ਪਛਾਣ ਜ਼ਿਆਦਾ ਆਪਣੇ ਇਲਾਕੇ ਦੇ ਵਿੱਚ।
ਹਾਂ ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ।
ਔਰ ਮੈਨੂੰ ਵੀ ਜਦੋਂ ਪਹਿਲੀ ਵਾਰ ਮੈਂ ਤੁਹਾਨੂੰ ਖੇਡਦਾ ਦੇਖਿਆ, ਮੈਨੂੰ ਕਹਿੰਦੇ ਵੀ ਦੁੱਲਾ ਚੱਠਿਆਂ ਵਾਲਾ ਗਰਾਊਂਡ 'ਚ ਆਇਆ। ਮੈਂ ਸੋਚਿਆ ਵੀ ਕਿਸੇ ਹੋਰ ਚੱਠੇ ਪਿੰਡ ਦਾ ਹੋਊਗਾ।
ਹਾਂ
ਅੱਛਾ, ਤੁਹਾਡੀ ਪਛਾਣ ਉੱਧਰ ਜਾ ਕੇ ਬਣੀ ਆ ਜ਼ਿਆਦਾ ਦੁਆਬਾ 'ਚ, ਇੱਧਰ ਤੁਹਾਡੀ ਪਛਾਣ ਨਹੀਂ ਸੀ।
ਹਾਂਜੀ ਹਾਂ ਜੀ।
ਇਹਦਾ ਕੀ ਕਾਰਨ ਰਿਹਾ?
ਹਾਂ ਜੀ ਹਾਂ। ਬਸ ਮੈਂ ਉਹਨਾਂ ਖੇਡਿਆ ਹੀ ਬਹੁਤ ਘੱਟ ਆ ਜੀ, ਮੈਂ ਉੱਧਰ ਹੀ ਵੱਧ ਖੇਡਿਆ ਜੀ ਮੈਚ।
ਬਿਲਕੁਲ ਬਿਲਕੁਲ, ਮੈਂ ਵੀ ਟਪਲਾ ਖਾ ਗਿਆ ਵੀ ਦੁੱਲਾ ਜਾਂ ਤੇ ਤਲਵੰਡੀ ਸਾਬੋ ਵਾਲੇ ਚੱਠਿਆਂ ਦਾ ਹੋਊਗਾ ਜਾਂ ਕਿਸੇ ਹੋਰ ਚੱਠਿਆਂ ਦਾ ਹੋਊ, ਤੇ ਉਹ ਮੈਨੂੰ ਕਹਿੰਦੇ ਵੀ ਤੁਹਾਡੇ ਪਿੰਡਾਂ ਦਾ ਮੁੰਡਾ ਹੈਗਾ।
ਹਾਂ ਜੀ। ਹਾਂ
ਮੈਂ ਕਿਹਾ ਵੀ ਮੈਂ ਤਾਂ ਕਦੇ ਦੇਖਿਆ ਨਹੀਂ ਖੇਡਦਾ। ਇਸ ਤਰ੍ਹਾਂ ਦਾ ਵੀ ਰਿਹਾ ਹਨਾ ਤੁਸੀਂ?
ਹਾਂ ਜੀ। ਹਾਂ ਜੀ, ਬਾਕੀ ਜੀ ਮੈਂ ਪਿੰਡ ਬਾਹਰ ਬਹੁਤ ਘੱਟ ਖੇਡਦਾ ਜੀ, ਮੈਂ ਆਲ ਓਪਨ ਹੀ ਵੱਧ ਖੇਡਦਾ ਜੀ। ਮੈਨੂੰ ਖੇਡਣ ਨੂੰ ਵਧੀਆ ਲੱਗਦਾ ਵੀ ਆਲ ਓਪਨ ਖੇਡੀਏ ਤੇ ਵੱਡੇ ਮੈਚ।
ਬਿਲਕੁਲ ਬਿਲਕੁਲ, ਆਪਣੇ ਇਲਾਕੇ ਦੇ ਲੋਕ ਤੁਹਾਨੂੰ ਬਹੁਤ ਘੱਟ ਜਾਣਦੇ ਨੇ।
ਹਾਂ ਹਾਂ ਜੀ।
ਉਹ ਵੈਸੇ ਤੁਹਾਨੂੰ ਸਾਰਾ ਪੰਜਾਬ ਜਾਣਦਾ ਹੈ, ਪਰ ਇੱਥੇ ਜਿਵੇਂ ਗੋਗੋ ਰਾਹਤਰਾਣੇ ਹੋਰਾਂ ਦੀ ਪਛਾਣ ਬਣੀ ਆ ਹੁਣ, ਜਾਂ ਜੰਜੂਏ ਹੋਰਾਂ ਦੀ ਪਛਾਣ ਹੈ, ਕਰਮੀ ਭੁੱਲਣ ਹੋਰਾਂ ਦੀ, ਉਸ ਤਰ੍ਹਾਂ ਦੀ ਤੁਹਾਡੀ ਪਛਾਣ ਇੱਥੇ ਪਿੰਡਾਂ 'ਚ ਘੱਟ ਹੈਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਉੱਧਰੋਂ ਹੀ ਸ਼ੁਰੂਆਤ ਕੀਤੀ ਹੈ। ਅੱਛਾ, ਤੁਹਾਡੇ ਪਿੰਡ ਦੀ ਆਪਣੀ ਟੀਮ ਵੀ ਬਹੁਤ ਵਧੀਆ ਸੀਗੀ, ਉਹਨਾਂ ਦਾ ਸਾਥ ਬਹੁਤ ਘੱਟ ਨਿਭਾਇਆ ਤੁਸੀਂ ਨੇ।
ਹਾਂਜੀ ਹਾਂਜੀ। ਬਸ ਇਹੀ ਹੋ ਜਾਂਦਾ, ਉਹ ਬਸ ਪਲੇਅਰ ਆ ਜੀ, ਉਹ ਅੱਡ ਖੇਡਦੇ ਆ, ਅਸੀਂ ਅੱਡ ਖੇਡਦੇ ਆ ਥੋੜ੍ਹਾ ਜਿਹਾ।
ਅੱਛਾ, ਤੁਹਾਡੀ ਟੀਮ ਅੱਡ ਹੈਗੀ।
ਹਾਂਜੀ ਹਾਂਜੀ। ਉਹ ਹੈ ਕੋਈ ਨਹੀਂ, ਸਾਡੇ ਸਾਰੇ ਪਿਆਰ ਵਧੀਆ ਸਾਰਿਆਂ ਨਾਲ ਮਿਲ ਪਿਆਰ, ਕਿਸੇ ਐ ਨਹੀਂ ਹੈਗਾ ਵੀ ਕਿਸੇ ਬੰਦੇ ਨਾਲ ਖਾਰ ਕੋਈ ਨਹੀਂ ਹੈਗਾ ਜੀ।
ਅੱਛਾ, ਇੱਕ ਮੈਚ ਹੋਇਆ ਸੀ, ਤੁਸੀਂ ਜੱਗੂ ਹਾਕਮ ਵਾਲੀ ਨਾਲ ਖੇਡ ਰਹੇ ਹੋ ਕਿਸੇ ਪਿੰਡ ਦੇ ਵਿੱਚ, ਕਲੱਬ ਦਾ ਮੈਚ ਸੀਗਾ ਮੇਰੇ ਖਿਆਲ 'ਚ, ਉੱਥੇ ਤੁਸੀਂ ਨੇ 2 ਮੋਟਰਸਾਈਕਲ ਜਿੱਤੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਆ ਬੇਗੋਵਾਲ ਸੀਗਾ ਜੀ ਉਹ।
ਬੇਗੋਵਾਲ ਸੀ,
ਹਾਂਜੀ ਹਾਂਜੀ, ਮੈਂ ਸ਼ਕਰਪੁਰ 'ਚ ਖੇਡਿਆ ਸੀਗਾ ਜੀ।
ਕਿਵੇਂ ਰਿਹਾ ਉਸ ਦਿਨ?
ਵਧੀਆ ਸੀਗਾ ਜੀ।
ਅੱਛਾ, 2 ਮੋਟਰਸਾਈਕਲ ਜਿੱਤਣ ਦਾ ਜਿਹੜਾ ਮਜਾਜ ਹੈ ਇਹ ਕਿਵੇਂ ਹਾਸਲ ਹੋਇਆ?
ਬਸ ਨਾਲ ਅਮਨ ਦੁੱਗਾ ਸੀ ਕੋਚ ਆਪਣੇ ਨਾਲ ਜੀ, ਉਹਨਾਂ ਦੀ ਹੱਲਾਸ਼ੇਰੀ ਨਾਲ ਤੇ ਉਹਨਾਂ ਨੇ ਹੌਸਲਾ ਦਿੱਤਾ ਮੈਨੂੰ ਵੀ ਤੂੰ ਮਾਰ ਬੈਸਟਾਂ ਨੂੰ ਜ਼ੋਰ, ਵੀ ਤੂੰ ਜਿੱਤੇਗਾ।
ਹਾਂਜੀ ਹਾਂਜੀ,
ਅਤੇ ਆਪਣਾ ਕਮੈਂਟਰ ਸੀ, ਉਹਨਾਂ ਨੇ ਮੇਰੇ 'ਤੇ ਕਹਿ ਕੇ ਮੋਟਰਸਾਈਕਲ ਲਵਾਇਆ ਜੀ।
ਠੀਕ ਹੈ ਜੀ। ਅੱਛਾ, ਇੱਕ ਮੋਟਰਸਾਈਕਲ ਤੁਹਾਡੀਆਂ ਰੇਡਾਂ ਤੇ ਲੱਗ ਗਿਆ।
ਹਾਂਜੀ। ਪੰਜ ਰੇਡਾਂ 'ਤੇ ਲੱਗਿਆ ਸੀਗਾ ਜੀ ਬੁਲਟ, ਮੈਂ ਰੇਡਾਂ ਬੈਸਟ ਨਿਕਲਿਆ ਸੀਗਾ ਜੀ।
ਬੁਲਟ ਜਿਹੜਾ ਮੋਟਰਸਾਈਕਲ ਸੀਗਾ ਉਹ ਬੈਸਟ। ਅੱਛਾ, ਹੋਰ ਫਿਰ ਇਸ ਤਰ੍ਹਾਂ ਦਾ ਜਿਹੜਾ ਮੁਕਾਮ ਹੈ ਉਹ ਕਿੱਥੇ ਹਾਸਲ ਹੋਇਆ?
ਹਾਂਜੀ। ਮੈਂ ਜੀ ਚਾਰ ਮੋਟਰਸਾਈਕਲ ਜਿੱਤੇ ਆ ਅਤੇ ਇੱਕ ਝੋਟੀ ਬਲੀਨੇ ਕੱਪ ਤੋਂ ਜਿੱਤੇ ਆ ਜੀ।
ਅੱਛਾ, ਇਸ ਵਾਰ?
ਹਾਂ, ਨਹੀਂ, ਉਹ ਪਿਛਲੇ ਵਾਰ ਜੀ, ਉਹ 2024 24 ਜਿੱਤਿਆ ਜੀ ਮੈਂ ਬਲੀਨੇ ਕੱਪ।
2024 ਦੇ ਵਿੱਚ ਤੁਹਾਡੀ ਟੀਮ ਫਾਈਨਲ ਦੇ ਵਿੱਚ ਸੀ?
ਹਾਂਜੀ। ਹਾਂਜੀ ਹਾਂਜੀ, ਮੈਂ ਉਦੋਂ ਰੋਇਲ ਕਿੰਗ 'ਚ ਖੇਡ ਰਿਹਾ ਸੀਗਾ ਜੀ।
2024। ਅੱਛਾ, ਰਾਇਲ ਕਿੰਗ USA 'ਚ ਤੁਸੀਂ ਖੇਡਦੇ ਹੋ, ਝੋਟੀ ਜਿੱਤੀ ਹੈ, ਮੋਟਰਸਾਈਕਲ ਵੀ ਜਿੱਤੇ ਨੇ।
ਹਾਂਜੀ ਹਾਂਜੀ। ਹਾਂਜੀ।
ਅੱਛਾ ਦੁੱਲੇ, ਬਾਹਰ ਤੁਸੀਂ ਖੇਡਦੇ ਹੋ, ਇੰਗਲੈਂਡ ਵੀ ਖੇਡੇ ਹੋ, ਬੜੀ ਭਾਰੀ ਕਬੱਡੀ ਇੰਗਲੈਂਡ ਦੇ ਵਿੱਚ ਵੀ ਹੁੰਦੀ ਹੈ, ਕੈਨੇਡਾ ਦੇ ਵਿੱਚ ਵੀ ਇਸ ਵਾਰ ਬਹੁਤ ਭਾਰੀ ਕਬੱਡੀ ਸੀ ਤੇ ਨਿਊਜ਼ੀਲੈਂਡ ਦੇ ਵਿੱਚ ਵੀ।
ਹਾਂਜੀ।
ਇੱਥੇ ਤੇ ਉੱਥੇ ਦੀ ਕਬੱਡੀ ਹੈ ਜਿਹੜੀ, ਉਹਦੇ ਵਿੱਚ ਮਤਲਬ ਕਿਸ ਤਰ੍ਹਾਂ ਦੀ ਤਿਆਰੀ ਕਰਨੀ ਪੈਂਦੀ ਹੈ?
ਉੱਥੇ ਤਾਂ ਕਬੱਡੀ ਟਫ ਹੈ, ਸਾਰੇ ਪਲੇਅਰ ਤਕੜੇ ਹੀ ਜਾਂਦੇ ਆ ਜੀ, ਏ ਗ੍ਰੇਡ ਪਲੇਅਰ ਜਾਂਦਾ ਜੀ ਬਾਹਰ ਤਾਂ। ਅਤੇ ਵਧੀਆ ਜੀ, ਟਫ, ਉਰੋਂ ਮਿਹਨਤ ਕਰਕੇ ਜਾਣਾ ਪੈਂਦਾ ਜੀ ਉੱਥੇ, ਫਿਰ ਜ਼ੋਰ ਲੱਗਦਾ ਜੀ।
ਅੱਛਾ, ਗਗਨਦੀਪ ਸਿੰਘ ਤੁਹਾਡਾ ਨਾਂ ਹੈ, ਬਹੁਤ ਘੱਟ ਲੋਕਾਂ ਨੂੰ ਜਿਹੜੇ ਸਾਡੇ ਚਾਹਣ ਵਾਲੇ ਨੇ ਕਬੱਡੀ ਨੂੰ ਉਹਨਾਂ ਨੂੰ ਪਤਾ ਹੋਊਗਾ। ਪਿੰਡ ਦੇ ਵਿੱਚ ਤੁਹਾਨੂੰ ਗਗਨਦੀਪ ਸਿੰਘ ਕਹਿੰਦੇ ਨੇ, ਗੱਗਾ ਕਹਿੰਦੇ ਨੇ, ਪਰ ਇਹ ਦੁੱਲਾ ਨਾਮ ਤੁਹਾਨੂੰ ਕਿਵੇਂ ਜਿਹੜਾ ਨਸੀਬ ਹੋਇਆ?
ਹਾਂਜੀ। ਇਹ ਜੀ ਮੈਂ ਤੁਹਾਨੂੰ ਦੱਸਿਆ ਜੀ, ਮੈਂ ਸਟਾਰਟਿੰਗ ਠੁੱਲੇ ਵਾਲੇ ਤੋਂ ਸਟਾਰਟ ਕੀਤੀ ਹੈ ਜੀ ਕਬੱਡੀ। ਹਾਂ ਹਾਂਜੀ ਹਾਂਜੀ, ਗੁਰੀ ਆ ਮੁੰਡਾ, ਉਹ ਬਣਾਉਂਦਾ ਹੁੰਦਾ ਟੀਮ।
ਠੁੱਲੇਵਾਲ ਬਰਨਾਲੇ ਤੋਂ।
ਅਤੇ ਬਸ ਉਹਨੇ ਮੈਂ 2017 17 ਵਿੱਚ ਕੈਂਪ 'ਚ ਵਗ ਗਿਆ ਸੀਗਾ ਜੀ ਮੈਂ ਖਾਨੋਵਾਲ। ਬਸ ਉਹ ਤੋਂ ਬਾਅਦ ਉਹਨੇ ਮੇਰਾ ਨਾਂ ਹੀ ਰੱਖਤਾ ਜੀ ਉੱਥੇ ਵੀ ਤੂੰ ਵਧੀਆ ਖੇਡਦਾ, ਵੀ ਤੇਰੀ ਗੇਮ ਉਹਦੇ ਵਰਗੀ ਆ, ਵੀ ਹਾਂ ਉਵੇਂ ਖੇਡਦਾ ਤੂੰ ਵੀ ਤੇਰਾ ਨਾਮ ਮੈਂ ਉਹ ਰੱਖਣਾ ਇੱਕ।
ਦੁੱਲੇ ਵਰਗੀ।
ਵੀ ਉਹਨੇ ਰੱਖਤਾ ਜੀ, ਬਸ ਉਹ ਕਮੈਂਟਰਾਂ 'ਚ ਸੁਣੀ ਗਿਆ, ਅੱਗੇ ਅੱਗੇ ਚੱਲੀ ਗਿਆ ਜੀ।
ਅੱਛਾ, ਬਿਲਕੁਲ, ਉਸ ਨਾਂ ਨੂੰ ਬਰਕਤ ਪੈ ਗਈ।
ਹਾਂਜੀ ਹਾਂਜੀ।
ਦੁੱਲਾ ਨਾਂ ਕਬੱਡੀ ਦੇ ਵਿੱਚ ਵੈਸੇ ਵੀ ਇਹ ਜਿਹੜਾ ਨਾਂ ਹੈ ਵੀ ਵੀਰਤਾ ਵਾਲਾ ਨਾਂ ਹੈ, ਬਹਾਦਰੀ ਵਾਲਾ ਨਾਂ ਹੈ।
ਹਾਂਜੀ ਹਾਂਜੀ ਹਾਂਜੀ।
ਔਰ ਜਦੋਂ ਤੁਸੀਂ ਖੇਡਦੇ ਹੋਗੇ, ਰੇਡਾਂ ਪਾਉਂਦੇ ਹੋ, ਉਦੋਂ ਵੀ ਬੜੀ ਬਹਾਦਰੀ ਦੇ ਨਾਲ ਤੁਸੀਂ ਜੁਰਤ ਨਾਲ ਰੇਡਾਂ ਪਾਉਂਦੇ ਹੋਗੇ, ਤੇ ਦੁੱਲੇ ਨਾਂ ਨੂੰ ਬੜੇ ਭਾਗ ਲੱਗ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਬਿੱਲੇ ਲਲਤ ਹੋਰਾਂ ਦੇ ਨਾਲ ਮਤਲਬ ਚਲੋ ਅਸੀਂ ਸਾਰੇ ਜਿਹੜੇ ਕਮੈਂਟਰ ਆ, ਜਿੰਨੇ ਵੀ ਕਮੈਂਟੇਟਰ ਨੇ, ਸਾਰੇ ਖਿਡਾਰੀਆਂ ਨੂੰ ਪਿਆਰ ਕਰਦੇ ਨੇ।
ਹਾਂ
ਜਿਹੜਾ ਗਰਾਊਂਡ 'ਚ ਆ ਗਿਆ ਉਹ ਸਾਡਾ ਆਪਣਾ ਹੀ ਹੁੰਦਾ, ਪਰ ਕੁਝ ਸੱਜਣਾ ਨਾਲ ਜਿਹੜੀ ਕਹਿੰਦੇ ਹੁੰਦੇ ਆ ਵੀ ਸਾਂਝ ਅਲੱਗ ਤਰ੍ਹਾਂ ਦੀ ਹੁੰਦੀ।
ਹਾਂਜੀ।
ਬਿੱਲੇ ਹੋਰਾਂ ਨਾਲ ਫਿਰ ਸਾਂਝ ਕਿਵੇਂ ਬਣੀ?
ਬਿੱਲੇ ਹੋਰਾਂ ਨਾਲ ਸਟਾਰਟਿੰਗ 'ਚੋਂ ਆਈ, ਉਦੋਂ ਆਪਾਂ ਹਜੇ ਇੰਨੇ ਹੋਏ ਨਹੀਂ ਸੀ ਤਗੜੇ, ਠੀਕ ਸੀਗਾ ਜੀ। ਬਿੱਲੇ ਹੋਰਾਂ ਨਾਲ ਉਦੋਂ ਤੋਂ ਭਾਈ ਭਾਈ ਬਣਾਈ, ਮਤਲਬ ਫੋਨ ਫਾਨ ਆਉਂਦੇ ਆਪਾਂ ਨੂੰ ਮਿਲਦਾ, ਵਧੀਆ ਜੀ ਉਹਦੇ ਨਾਲ ਆਪਣਾ ਭਾਈ ਬਣਾ ਜੀ।
ਬਿਲਕੁਲ। ਅੱਛਾ, ਕਿਹਦੀ ਸਪੋਰਟ ਰਹੀ ਪਿੱਛੇ ਤੁਹਾਨੂੰ?
ਸਪੋਰਟ ਹੀ ਘਰਦਿਆਂ ਦੀ ਸੀਗੀ ਸਾਰੇ।
ਨਹੀਂ ਚਲੋ ਪਰਿਵਾਰ ਦੀ ਸਪੋਰਟ ਤਾਂ ਹਰ ਇੱਕ ਬੱਚੇ ਨੂੰ ਹੁੰਦੀ ਹੈਗੀ, ਚਾਹੇ ਉਹ।
ਹਾਂਜੀ। ਸਪੋਰਟ ਆ ਜੀ ਹੁਣ ਤਾਂ ਜੀ ਅਮਨ ਦੁੱਗਾ ਦੀ ਆ ਜੀ, ਅਤੇ ਉਹਨਾਂ ਨੇ ਬਹੁਤ ਸਪੋਰਟ ਕੀਤੀ ਆ। ਜਿੰਨਾ ਮੈਂ ਕਹਿੰਦਾ ਜੀ ਉਰੇ ਤੱਕ ਪਹੁੰਚਿਆ ਜੀ, ਉਹਨਾਂ ਦੀ ਬਦੌਲਤ ਪਹੁੰਚਿਆ। ਮੇਰੇ ਨਾਲੋਂ ਤਕੜੇ ਪਲੇਅਰ ਵੀ ਬੈਠੇ ਆ ਵੀ ਜੋ ਉਰੀ ਹਜੇ ਆਪ ਤੁਹਾਨੂੰ ਪਤਾ ਹੀ ਹੈ ਪੰਜਾਬ 'ਚ ਬੈਠੇ, ਮੈਂ ਤਾਂ ਹਜੇ ਕੁਛ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਹੁਣ ਉਹਨਾਂ ਦੀ ਸਪੋਰਟ ਕਰਕੇ ਮੈਂ ਉਰੇ ਤੱਕ ਪਹੁੰਚਿਆ ਜੀ। ਪਹਿਲਾਂ ਬਸ ਘਰਦਿਆਂ ਦੀ ਸਪੋਰਟ ਸੀ, ਉਹ ਤੋਂ ਪਹਿਲਾਂ ਹੋਰ ਕਿਸੇ ਦੀ ਨਹੀਂ ਸੀ।
ਨਹੀਂ, ਜਿਵੇਂ ਤੁਸੀਂ ਨੇ ਗੱਲ ਕੀਤੀ ਹੈ ਹੁਣ ਅਮਨ ਦੁੱਗਾ ਹੋਰਾਂ ਦੀ, ਵੀ ਉਹਨਾਂ ਦੀ ਬੜੀ ਸਪੋਰਟ ਰਹਿੰਦੀ ਹੈ ਪਲੇਅਰਾਂ ਨੂੰ। ਨਿਊਜ਼ੀਲੈਂਡ ਵੀ ਉਹ ਪਲੇਅਰ ਭੇਜਦੇ ਨੇ, ਯੂਰਪ ਵੀ ਭੇਜਦੇ ਨੇ, ਇੰਗਲੈਂਡ, ਕੈਨੇਡਾ, ਜਿੱਥੇ ਵੀ ਕਿਤੇ ਚਲੋ ਹੱਥ ਪੈਂਦਾ ਉਹਨਾਂ ਦਾ ਭੇਜਦੇ ਨੇ।
ਹਾਂ ਹਾਂਜੀ ਹਾਂ।
ਪਰ ਪਿਛਲੇ ਟਾਈਮ ਦੇ ਵਿੱਚ ਉਹਨਾਂ ਨੇ ਐਲਾਨ ਕਰ ਦਿੱਤਾ ਸੀ ਕਿ ਅਸੀਂ ਹੁਣ ਅਗਲੀ ਵਾਰੀ ਜਿਹੜੀ ਅਕੈਡਮੀਆਂ ਨਹੀਂ ਉਹ ਚਲਾਵਾਂਗੇ।
ਇਹ ਨਿਰਾਸ਼ ਹੁੰਦੇ ਨੇ ਕੋਚ ਸਾਹਿਬ ਜਦੋਂ ਪਲੇਅਰ ਛੱਡ ਜਾਂਦੇ ਨੇ।
ਹਾਂਜੀ।
ਇਸ ਤਰ੍ਹਾਂ ਕਿਉਂ ਹੁੰਦਾ ਹੈਗਾ? ਇਹ ਕੀ ਦੌੜ, ਜਿਹੜੀ ਦੌੜ ਹੈ ਕਿ ਇਸ ਤੱਕ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਕਿਸ ਤਰ੍ਹਾਂ ਦੀ ਦੌੜ ਬਣੀ ਹੋਈ ਹੈ ਪਲੇਅਰਾਂ ਦੇ ਵਿੱਚ?
ਬਸ ਇਹ ਪਲੇਅਰਾਂ ਦੀ ਕੋਈ ਕੋਈ ਆਪਦੇ ਉਹ ਹੈ ਨਾ ਜੀ, ਕਈ ਪਲੇਅਰ ਸਟੈਂਡ ਵਾਲੇ ਹੁੰਦੇ ਆ, ਕਈ ਪਲੇਅਰ ਹੁਣ ਕੋਚ ਨਾਲ ਮੈਂ ਵਿਚਰਿਆ, ਉਹਨਾਂ ਵਰਗਾ ਇਨਸਾਨ ਤਾਂ ਨਾ ਕੋਈ ਅੱਜ ਤੱਕ ਕੋਈ ਮੈਂ ਦੇਖਿਆ ਕਬੱਡੀ 'ਚ। ਉਹਨਾਂ ਨੂੰ ਤਾਂ ਪੈਸੇ ਨਾਲ ਤਾਂ 1% ਵੀ ਨਹੀਂ, ਉਹਨੂੰ ਐਂ ਹੁੰਦਾ ਵੀ ਬਸ ਮੈਂ ਟੀਮ ਖਿਲਾਵਾਂ ਅਤੇ ਵੀ ਮੈਨੂੰ ਤਕੜੇ ਮਾੜੇ ਦਾ ਉਹਨੂੰ ਕੋਈ ਚੱਕਰ ਨਹੀਂ ਹੈਗਾ। ਅਤੇ ਪਲੇਅਰ ਉਹਦੇ ਨਾਲ ਫਾਇਦਾ ਪਲੇਅਰਾਂ ਦਾ ਬਹੁਤ ਕੀਤਾ ਜੀ, ਬਹੁਤ ਤਕੜੇ ਤਕੜੇ ਪਲੇਅਰ ਕੀਤੇ ਉਹਨਾਂ ਨੇ। ਅਤੇ ਉਹ ਪਲੇਅਰ ਛੱਡ ਦਿੰਦੇ ਆ ਕੋਚ ਨੂੰ ਵੀ ਕਹਿ ਕੇ ਵੀ ਕੋਚ ਮੈਨੂੰ ਉਹ ਟੀਮ ਸੱਦਦੀ ਆ, ਮੈਂ ਵਗ ਜਾਂ।
ਬਿਲਕੁਲ ਜੀ,
ਕੋਚ ਨੇ ਕਦੇ ਐਂ ਨਹੀਂ ਕਿਹਾ ਵੀ ਮੈਂ ਵੀ ਨਾ ਜਾ ਤੂੰ, ਉਹ ਆਪੇ ਛੱਡ ਕੇ ਚੱਲ ਜਾਂਦੇ ਆ। ਪਰ ਹੁਣ ਕੋਚ ਕੀ ਕਰੇ ਜੀ ਇਹ 'ਚ।
ਬਿਲਕੁਲ। ਅੱਛਾ, ਦੋ ਤਰ੍ਹਾਂ ਦੀ ਕਬੱਡੀ ਹੈ, ਇੱਕ ਕਲੱਬਾਂ ਦੀ, ਇੱਕ ਪਿੰਡ ਓਪਨ ਦੀ।
ਹਾਂਜੀ।
ਤੁਸੀਂ ਥੋੜ੍ਹੀ ਕਬੱਡੀ ਖੇਡ ਕੇ ਪਿੰਡ ਦੀ, ਉਸ ਤੋਂ ਬਾਅਦ ਕਲੱਬਾਂ ਦੀ ਕਬੱਡੀ ਖੇਡੀ ਹੈ। ਜਿਵੇਂ ਤੁਸੀਂ ਸੁਖਜਿੰਦਰ ਹੋਰਾਂ ਦਾ ਜ਼ਿਕਰ ਕੀਤਾ ਹੈ, ਤੁਹਾਡੇ ਰਿਸ਼ਤੇਦਾਰ ਨੇ, ਉਹਨਾਂ ਨੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਕਬੱਡੀ ਖੇਡੀ ਹੈ। ਜੇ ਬੰਦੇ ਨੇ ਅੱਗੇ ਵਧਣਾ ਹੈ ਤਾਂ ਉਹਨੂੰ ਕਿਹੜੀ ਕਬੱਡੀ ਚੁਣਨੀ ਚਾਹੀਦੀ ਹੈ?
ਉਹਨੂੰ ਕਲੱਬਾਂ ਦੀ, ਉਹਨਾਂ ਨੂੰ ਕਲੱਬਾਂ ਦੀ ਖੇਡ ਕੇ, ਕਿਉਂਕਿ ਪ੍ਰਮੋਟਰ ਵੀ ਦੇਖਦੇ ਆ ਉਹਨਾਂ ਨੂੰ ਜੀ ਬਾਹਰੋਂ, ਅਤੇ ਫਿਰ ਉੱਪਰ ਪਿੰਡ ਵਾਲੀ ਤਾਂ ਖੇਡ ਕੇ ਨਹੀਂ ਇੰਨਾ ਬੰਦਾ ਉੱਪਰ ਆਉਂਦਾ।
ਬਿਲਕੁਲ ਬਿਲਕੁਲ, ਕਿਉਂਕਿ 2012 ਚ, 11-12 ਚ ਮੈਨੂੰ ਪਤਾ ਹੈ, ਮੈਂ ਉੱਥੇ ਹੀ ਸੀਗਾ ਬਠਿੰਡੇ, ਸੁਖਜਿੰਦਰ ਹੋਰਾਂ ਨੇ ਟਰਾਇਲ ਵੀ ਦਿੱਤੇ ਵਰਲਡ ਕੱਪ ਦੇ, ਆਖਰੀ ਟਰਾਇਲਾਂ ਦੇ ਵਿੱਚ ਵੀ ਉਹ ਆ ਗਏ ਸੀਗੇ, ਪਰ ਟੀਮ ਚੁਣਨ ਵੇਲੇ ਉਹਨਾਂ ਨੂੰ ਬਾਹਰ ਕਰ ਦਿੱਤਾ ਸੀ, ਕਿਉਂਕਿ ਜਿਹੜੇ ਚੋਣ ਕਰਤਾ ਸੀ ਸ਼ਾਇਦ ਉਹਨਾਂ ਨੂੰ ਲੱਗਦਾ ਹੋਵੇ ਵੀ ਇਹ ਜਿਹੜੀ ਕਲੱਬ ਦੀ ਕਬੱਡੀ ਹੈ ਜਾਂ ਵਰਲਡ ਦੀ ਕਬੱਡੀ, ਉਹ ਤੇ ਰੇਡ ਨਹੀਂ ਚੱਲਣੀ ਹੈਗੀ, ਰਿਸਕ ਨਹੀਂ ਲਿਆ।
ਹਾਂਜੀ। ਹਾਂਜੀ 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 ਹਾਂ ਹਾਂਜੀ ਹਾਂਜੀ
ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਵੀ ਜਿਹੜਾ ਬੰਦਾ ਕਲੱਬ ਖੇਡਦਾ ਹੈਗਾ ਉਹਦਾ ਤਜਰਬਾ ਵੱਧ ਜਾਂਦਾ, ਕੌਨਫੀਡੈਂਸ ਵੱਧ ਜਾਂਦਾ ਹੈਗਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਅੱਛਾ ਦੁੱਲੇ, ਕਿਹੜੇ ਖਿਡਾਰੀ ਤੋਂ ਪ੍ਰਭਾਵਿਤ ਹੋਏ ਹੋ?
ਮੈਂ ਜੀ ਸਟਾਰਟਿੰਗ ਤੋਂ ਮਾਮੇ ਦੇ ਮੁੰਡੇ ਦੀ ਦੇਖਿਆ ਜੀ ਕਬੱਡੀ ਖੇਡਦਾ ਜਿੰਦਰ ਤੋਂ ਹੀ, ਕਿਉਂਕਿ ਉਹ ਆਉਣਾ ਆਪਣੇ ਘਰਾਂ ਖੇਡ ਕੇ ਆਪਣੇ ਪਿੰਡ ਖੇਡਣਾ, ਉਹਨੂੰ ਦੇਖ ਕੇ ਕਬੱਡੀ ਸਟਾਰਟ ਕਰੀ ਆ, ਕਿਉਂਕਿ ਜਦੋਂ ਉਹ ਤਕੜਾ ਸੀਗਾ ਨਾ ਜੀ, ਉਹਦੇ ਨਾਲ ਪਲੇਅਰ ਬਹੁਤ ਆਉਣੇ ਨਾਲ, ਮੈਨੂੰ ਵੀ ਹੁੰਦਾ ਵੀ ਹਾਂ ਮੇਰੇ ਨਾਲ ਵੀ ਇੰਨੇ ਹੈ ਹੋਣ, ਬਸ ਉਹਨੂੰ ਦੇਖ ਕੇ ਹੋਇਆ ਜੀ ਆਪਾਂ ਨੂੰ।
ਬਿਲਕੁਲ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਆਪਾਂ ਵੱਧਦੇ ਜਾਂਦੇ ਹਾਂ।
ਉਹ ਤੋਂ ਬਾਅਦ ਆਪਣੇ ਏਰੀਏ ਦੇ ਬੱਬੂ ਕਾਜੂ ਹੋਰ ਹੋ ਗਏ ਜੀ, ਇਹਨਾਂ ਦੀ ਤੁਹਾਨੂੰ ਪਤਾ ਹੀ ਤਕੜੇ ਸੀ ਆਪਣੇ ਏਰੀਏ 'ਚ ਤਿੱਕੜੀ।
ਅੱਛਾ, ਤਿੱਕੜੀ।
ਹਾਂਜੀ, ਬਸ ਇਹਨਾਂ ਨੂੰ ਦੇਖ ਕੇ ਹੋਇਆ ਵੀ ਜਦੋਂ ਇਹਨਾਂ ਦਾ ਨਾਂ ਹੋਇਆ ਵੀ ਆਪਣਾ ਵੀ ਹੋਵੇ ਜੀ।
ਬਿਲਕੁਲ ਬਿਲਕੁਲ, ਹਰ ਬੰਦੇ ਦੇ ਮਨ ਦੇ ਵਿੱਚ ਹੁੰਦਾ ਹੈ ਵੀ ਮੇਰਾ ਅਸਰ ਨਾ ਹੋਵੇ, ਇਹ ਹਰ ਇੱਕ ਬੰਦਾ ਚਾਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਜਿਹੜੇ ਦੇਖ ਰਹੇ ਨੇ ਪਲੇਅਰ ਨੌਜਵਾਨ ਤੁਹਾਨੂੰ ਪਸੰਦ ਕਰਦੇ ਨੇ, ਉਹ ਵੀ ਸਾਰੇ ਕਹਿੰਦੇ ਨੇ ਨਾਂ ਬਣਾਉਣ ਲਈ, ਕਿਉਂਕਿ ਤੁਸੀਂ ਤਾਂ ਇੱਕ ਮਤਲਬ ਇਕੱਲਿਆਂ ਨੇ ਇੱਕ ਰਾਹ ਚੁਣਿਆ ਅਲੱਗ ਤਰੀਕੇ ਦੇ ਨਾਲ।
ਹਾਂ।
ਜਿਵੇਂ ਪਹਿਲਾਂ ਗੱਲ ਕੀਤੀ ਹੈ ਵੀ ਬੇਸ਼ੱਕ ਤੁਹਾਡੇ ਪਿੰਡ ਦੀ ਟੀਮ ਸੀ, ਤਕੜੇ ਸੀਗੇ ਪਲੇਅਰ, ਪਰ ਤੁਹਾਡਾ ਜਿਹੜਾ ਰਸਤਾ ਉਹ ਅਲੱਗ ਰਿਹਾ। ਇੱਕ ਨਾਂ ਬਣਾਉਣ ਵਾਸਤੇ ਜਾਂ ਇੱਕ ਅਲੱਗ ਪਹਿਚਾਣ ਬਣਾਉਣ ਵਾਸਤੇ ਫਿਰ ਕਿੰਨੀ ਕੁ ਮਿਹਨਤ ਔਰ ਕਿੰਨੀ ਕੁ ਤਪੱਸਿਆ ਕਰਨੀ ਪੈਂਦੀ ਹੈ ਬੰਦੇ ਨੂੰ?
ਪਲੇਅਰ ਨੂੰ ਤਾਂ ਜੀ ਬਹੁਤ ਤਪੱਸਿਆ ਕਰਨੀ ਪੈਂਦੀ ਹੈ, ਮਿਹਨਤ ਕਰਨ ਕਰਕੇ ਉਰੇ ਤੱਕ ਪਹੁੰਚਿਆ ਜੀ।
ਤੇ ਪਲੇਅਰ ਤਾਂ ਜਿੰਨੀ ਕੁ ਮਿਹਨਤ ਕਰ ਲਈ ਉਨੀ ਥੋੜ੍ਹੀ ਹੈ ਜੀ।
ਬਿਲਕੁਲ।
ਹਾਂ ਜੀ।
ਫਿਰ ਤੁਸੀਂ ਕਿੰਨੇ ਘੰਟੇ ਮਿਹਨਤ ਕਰਦੇ ਹੋ ਔਰ ਕਿਸ ਤਰ੍ਹਾਂ ਦੀ ਖੁਰਾਕ ਰਹਿੰਦੀ ਹੈ ਤੁਹਾਡੀ?
ਮਿਹਨਤ ਤਾਂ ਜੀ ਮੈਂ ਕੋਚ ਲਵੇ ਸੀਗਾ ਦੁੱਗਾ, ਹੁਣ ਆਇਆ ਸੀਗਾ। ਸਵੇਰੇ ਕਰਾਉਣੀ ਉਹਨਾਂ ਨੇ ਦੋ ਸ਼ਾਮ ਨੂੰ ਕਰਾਉਣੀ ਜੀ 2 ਘੰਟੇ ਜੀ।
ਬਿਲਕੁਲ।
ਹਾਂ ਜੀ, ਉਹਨਾਂ ਨੇ ਆਪ ਹੀ ਡਾਈਟ ਡੂਟ ਬਣਾ ਕੇ ਦੇਣੀ ਜੀ, ਜੋ ਬਣਾ ਕੇ ਦਿੰਦੇ ਸੀ।
ਠੀਕ, ਦੁੱਗਾ ਹੀ ਚੱਲਦਾ ਕੈਂਪ ਤੁਹਾਡਾ?
ਹਾਂ ਹਾਂ ਜੀ, ਅਮਨ ਦੁੱਗਾ ਜੀ।
ਦੁੱਗਾ, ਅਮਨ ਦੁੱਗਾ ਦੀ ਅਕੈਡਮੀ ਦੇ ਵਿੱਚ।
ਹਾਂ ਜੀ।
ਫਿਰ ਐਤਕੀ ਕੇਰਾਂ ਤਾਂ ਇੱਕ ਵਾਰ ਤਾਂ ਉਹਨਾਂ ਨੇ ਕਹਿ ਦਿੱਤਾ ਵੀ ਟੀਮ ਖੇਲਦੀ ਨਹੀਂ, ਹੁਣ ਕੋਈ ਸੰਭਾਵਨਾ ਹੈ?
ਆਓ ਨਹੀਂ, ਖੇਡੂਗੀ ਜੀ ਐਤਕੀ ਟੀਮ, ਦੇਖਦੇ ਹਾਂ ਕੋਚ ਕਿੱਧਰ ਕਰਦੇ ਨੇ ਜੀ।
ਬਿਲਕੁਲ ਬਿਲਕੁਲ।
ਹਾਂ ਜੀ।
ਅੱਛਾ, ਨਿਊਜ਼ੀਲੈਂਡ ਦੇ ਵਿੱਚ ਵਰਲਡ ਕੱਪ ਹੋਏ ਨੇ, ਤੁਸੀਂ ਖੇਡੇ ਸੀ?
ਹਾਂਜੀ ਹਾਂਜੀ, ਇੰਡੀਆ ਵੱਲੋਂ ਖੇਡਿਆ ਜੀ।
ਪਿਛਲੇ ਸਾਲ 24 ਦੇ, ਮਤਲਬ 23 'ਚ ਤਾਂ ਤੁਸੀਂ ਹੈ ਨਹੀਂ ਸੀ ਉੱਥੇ।
ਹਾਂਜੀ ਹਾਂਜੀ। ਹਾਂਜੀ, 24 'ਚ ਖੇਡਿਆ ਜੀ।
ਕਿਸ ਤਰ੍ਹਾਂ ਦਾ ਰਿਹਾ ਫਿਰ ਪਰਫਾਰਮੈਂਸ ਔਰ ਤੁਹਾਡੀ ਟੀਮ?
ਬਹੁਤ ਵਧੀਆ ਰਿਹਾ ਜੀ ਅਤੇ ਬਹੁਤ ਵਧੀਆ ਖੇਡਿਆ ਜੀ। ਉੱਥੋਂ ਫਿਰ ਮੇਰੀ ਕੈਨੇਡਾ ਦੀ ਗੱਲ ਹੋਈ ਹੈ ਜੀ ਉੱਥੋਂ ਖੇਡ ਕੇ।
ਕੈਨੇਡਾ ਦੇ ਵਿੱਚ ਤੁਸੀਂ ਟੋਰਾਂਟੋ ਖੇਡੇ ਹੋ ਜੰਗ ਕਲੱਬ ਦੇ ਵਿੱਚ ਦਲਜੀਤ ਮੰਗਟ ਹੋਰਾਂ ਨਾਲ, ਤੇ ਵਰਲਡ ਕੱਪ ਵੀ ਹੋਇਆ, ਜਿਹੜਾ ਵਰਲਡ ਕੱਪ ਕਹਿ ਦਿੰਦੇ ਨੇ, ਟੋਰਾਂਟੋ ਕੱਪ ਵੀ ਹੋਇਆ, ਉੱਥੇ ਵੀ ਖੇਡਣ ਦਾ ਮੌਕਾ ਮਿਲਿਆ ਫਿਰ?
ਹਾਂ ਹਾਂ ਉਹ ਹਾਂ ਹਾਂ ਜੀ, ਮੈਂ ਇੰਡੀਆ ਦੀ ਟੀਮ 'ਚ ਖੇਡਿਆ ਸੀਗਾ ਜੀ ਉੱਥੇ।
ਅੱਛਾ, ਕਿਹੜੀ ਟੀਮ ਸੈਕੰਡ ਆਈ ਹੈ?
ਹਾਂਜੀ ਹਾਂਜੀ, ਇੰਡੀਆ ਟੀਮ।
ਕਿਵੇਂ ਰਿਹਾ ਫਿਰ ਪ੍ਰਦਰਸ਼ਨ ਤੁਹਾਡਾ?
ਉੱਥੇ ਵੀ ਬਹੁਤ ਵਧੀਆ ਰਿਹਾ ਜੀ ਉੱਥੇ।
ਕਿਉਂਕਿ ਉਸ ਮੰਚ ਤੱਕ ਪਹੁੰਚਣਾ ਹਰ ਇੱਕ ਖਿਡਾਰੀ ਦਾ ਸੁਪਨਾ ਹੁੰਦਾ ਵੀ ਤੇ ਵੀ ਮੈਂ ਟੋਰਾਂਟੋ ਦਾ ਜਿਹੜਾ ਉਹ ਕੱਪ ਹੈ ਉਹ ਖੇਡਾਂ।
ਹਾਂ, ਸੁਪਨਾ ਹੁੰਦਾ ਜੀ। ਹਾਂਜੀ ਹਾਂਜੀ
ਚੰਗਾ ਮਾੜਾ ਪ੍ਰਦਰਸ਼ਨ ਚਲੋ ਉਹ ਜਿਹੜਾ ਗਰਾਊਂਡ ਦਾ ਹੈ ਉਹ ਮੌਕੇ ਦੀ ਹੁੰਦਾ, ਪਰ ਖੇਡਣਾ ਹਰ ਕੋਈ ਚਾਹੁੰਦਾ ਹੈਗਾ।
ਹਾਂ
ਤੁਸੀਂ ਇੰਡੀਆ ਟੀਮ ਵੱਲੋਂ ਖੇਡਦੇ ਹੋ, ਤੁਹਾਡੀ ਟੀਮ ਬਹੁਤ ਅੱਛੀ ਸੀ, ਤੇ ਫਿਰ ਪਾਈਆਂ ਰੇਡਾਂ?
ਹਾਂ ਹਾਂ ਜੀ, ਰੇਡਾਂ ਪਾਈਆਂ, ਪਰ ਸੁਪਨਾ ਸੀਗਾ ਜੀ ਬੈਸਟ ਨਿਕਲਣਾ ਉੱਥੇ।
ਬਿਲਕੁਲ।
ਕੋਈ ਨਾ, ਪਰਮਾਤਮਾ ਜ਼ੋਰ ਮਾਰਾਂਗੇ ਜੀ, ਅੱਗੇ ਨਿਕਲਾਂਗੇ ਜੇ ਕਦੇ ਪਰਮਾਤਮਾ ਨੇ ਸਬੱਬ ਬਣਾਇਆ।
ਕਿੰਨੀਆਂ ਰੇਡਾਂ ਪਾਈਆਂ ਫਿਰ ਕੱਪ ਦੇ ਉੱਤੇ?
ਉੱਥੇ ਜੀ ਮੈਂ ਸੈਮੀ 'ਚ ਪਾਈਆਂ, ਸੈਮੀ 'ਚ, ਫਾਈਨਲ 'ਚ ਨਹੀਂ ਪਾਈਆਂ ਜੀ ਮੈਂ।
ਅੱਛਾ ਅੱਛਾ, ਫਾਈਨਲ 'ਚ ਤੁਸੀਂ ਰੁਕ ਗਏ।
ਹਾਂ ਜੀ ਹਾਂਜੀ ਹਾਂਜੀ।
ਬਿਲਕੁਲ। ਅੱਛਾ ਦੁੱਲੇ, ਇੱਕ ਚੀਜ਼ ਮੈਂ ਹੋਰ ਜਾਣਨੀ ਚਾਹਾਂਗਾ ਤੁਹਾਤੋਂ ਵੀ ਤੁਸੀਂ ਹੁਣ ਖੇਡ ਰਹੇ ਹੋ ਵੱਡੇ ਲੈਵਲ ਤੇ 3-4 ਸਾਲ ਤੋਂ, ਜਦੋਂ ਕਿਸੇ ਖਿਡਾਰੀ ਦੇ ਇੰਜਰੀ ਆ ਜਾਂਦੀ ਹੈ ਉਸ ਤੋਂ ਬਾਅਦ ਵਾਪਸੀ ਕਰਨੀ, ਆਪਣੇ ਆਪ ਨੂੰ ਦੁਬਾਰਾ ਗਰਾਊਂਡਾਂ ਵਿੱਚ ਲੈ ਕੇ ਆਉਣ ਦੇ ਲਈ ਇੱਕ ਕਿੰਨੀ ਕੁ ਮਤਲਬ ਜਿਹੜੀ ਹੈ ਉਹ ਤਪੱਸਿਆ ਕਰਨੀ ਪੈਂਦੀ ਹੈ ਜਾਂ ਦੁੱਖ ਝੱਲਣੇ ਪੈਂਦੇ ਨੇ?
ਹਾਂਜੀ। ਬਹੁਤ ਔਖਾ ਜੀ, ਜ਼ੀਰੋ ਤੋਂ ਉੱਠਣਾ ਪੈਂਦਾ ਜੀ ਕਬੱਡੀ ਦਾ।
ਦੁਬਾਰਾ ਬੰਦਾ ਜ਼ੀਰੋ ਤੋਂ ਚੱਲ ਜਾਂਦਾ ਹੈ, ਹਨਾ?
ਸੱਟ, ਹਾਂ, ਜ਼ੀਰੋ ਤੋਂ, ਸੱਟ ਫੇਟ ਨਾ ਕਿਸੇ ਦੇ ਲੱਗੇ ਜੀ।
ਬਿਲਕੁਲ।
ਉਹ ਪਲੇਅਰ ਹੀ ਜਾਣਦਾ ਜਾਂ ਪਲੇਅਰ ਜਾਣਦਾ ਜਾਂ ਉਹਦੀ ਫੈਮਿਲੀ ਜਾਣਦੀ ਹੈ ਜੀ ਉਹ ਬੰਦੇ 'ਤੇ ਕੀ ਬੀਤਦੀ ਹੈ। ਮੈਂ ਕਹਿੰਦਾ ਜੀ ਕਿਸੇ ਦੇ ਪਲੇਅਰ ਦੇ ਸੱਟ ਨਾ ਲੱਗੇ ਜੀ, ਬਹੁਤ ਔਖਾ ਜੀ ਪਲੇਅਰ ਨੂੰ ਜ਼ੀਰੋ ਤੋਂ ਉੱਠਣਾ।
ਪਰ ਕਬੱਡੀ ਦੀ ਖੇਡ ਹੈ ਜਿਹੜੀ ਉਹ ਸੱਟਾਂ ਫੇਟਾਂ ਦੀ ਖੇਡ ਹੈਗੀ।
ਹਾਂਜੀ ਹਾਂ ਹਾਂਜੀ ਹਾਂ
ਉਹ ਜਿਵੇਂ ਕਹਿੰਦੇ ਨੇ ਵੀ ਲੋਕਾਂ ਨੂੰ ਚਮਕਦੀਆਂ ਚੀਜ਼ਾਂ ਖਿਡਾਰੀਆਂ ਦੀਆਂ ਦਿਸਦੀਆਂ ਨੇ, ਮੋਟਰਸਾਈਕਲ, ਗੱਡੀਆਂ, ਪਰ ਜਿਹੜਾ ਸਰੀਰ ਦਾ ਇਕੱਲਾ ਇਕੱਲਾ ਅੰਗ ਜਿਵੇਂ ਕਹਿੰਦੇ ਹੁੰਦੇ ਜਿਹੜਾ ਟੁੱਟਦਾ ਹੈ, ਜੁੜਦਾ ਹੈ, ਉਹ ਫਿਰ ਜਿਹੜਾ ਬੰਦਾ ਤੇ ਬੀਤਦੀ ਹੈ ਉਹੀ ਹੰਢਾਉਂਦਾ ਹੈ।
ਹਾਂਜੀ ਹਾਂ ਹਾਂਜੀ ਹਾਂ ਹਾਂ ਹਾਂਜੀ ਹਾਂਜੀ। ਉਹ ਹਾਂ ਜੀ, ਉਹੀ ਤੇ ਉਹਦੀ ਉਹ ਨਾਲ ਉਹਦੀ ਫੈਮਿਲੀ ਵੀ ਹੰਢਾਉਂਦੀ ਆ ਜੀ। ਇਕੱਲਾ ਪਲੇਅਰ ਨਹੀਂ ਹੰਢਾਉਂਦਾ, ਉਹਦੀ ਫੈਮਿਲੀ ਵੀ ਹੰਢਾਉਂਦੀ ਆ ਵੀ ਪਲੇਅਰ ਦੇ ਸੱਟ ਲੱਗੀ ਆ, ਵੀ ਉਹਨੇ ਕਿਵੇਂ ਉੱਠਣਾ।
ਬਿਲਕੁਲ, ਫੈਮਿਲੀ।
ਕੋਈ ਐਂ ਨਹੀਂ ਹੈ ਕੋਈ ਸਾਥ ਦਿੰਦਾ ਜੀ, ਬਹੁਤ ਘੱਟ ਲੋਕ ਨੇ ਵੀ ਜੋ ਸਾਥ ਦਿੰਦੇ ਨੇ, ਨਹੀਂ ਪਲੇਅਰ ਨੂੰ ਆਪ ਨੂੰ ਹੀ ਉੱਠਣਾ ਪੈਂਦਾ ਜੀ ਜ਼ੀਰੋ ਤੋਂ।
ਬਿਲਕੁਲ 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 ਜੀ।
ਹਾਂਜੀ
ਅੱਛਾ, ਕਿਹੜੇ ਜਾਫੀ ਦੇ ਨਾਲ ਫਿਰ ਟਫ ਰਹਿੰਦਾ ਮੁਕਾਬਲਾ? ਜਿਵੇਂ ਤੁਹਾਡਾ ਉੱਥੇ ਰਾਜਪੂਤ ਨਾਲ ਕਾਫੀ ਮੈਂ ਦੇਖਿਆ ਮੈਚ ਦੇਖਦੇ ਹੁੰਦੇ ਸੀ ਅਸੀਂ ਵੀ ਰਹਿੰਦਾ ਸੀ, ਬੜੀਆਂ ਉਂਗਲਾਂ ਖੜੀਆਂ ਕਰਦੇ ਸੀਗੇ।
ਹਾਂਜੀ ਹਾਂ।
ਇੱਥੇ ਫਿਰ ਕਿਹਦੇ ਨਾਲ ਝਪਟਾਂ ਅੱਛਾ।
ਇੰਡੀਆ ਸ਼ੀਲੂ ਨਾਲੇ ਹੁੰਦਾ ਜੀ ਬਸ। ਸ਼ੀਲੂ ਕਰਕੇ ਉਦੋਂ ਵਾਇਰਲ ਹੋਈਆਂ ਵੀਡੀਓ ਇੱਕ ਦੋ ਹੀ, ਬਸ ਉਹਦੇ ਕਰਕੇ ਹੈ ਹੁੰਦਾ ਵੀ ਸਾਰਿਆਂ ਨੂੰ।
ਹਾਂ ਬਿਲਕੁਲ, ਉਹ ਜਿਵੇਂ ਕਹਿੰਦੇ ਨੇ ਵੀ ਜਿਹੜਾ ਜੱਗੂ ਤੇ ਸ਼ੀਲੂ ਤੇ ਇਹ ਜਿਹੜੇ ਵੱਡੇ ਨੇ, ਇਹਨਾਂ ਦੇ ਰੇਡਾਂ ਪਾ ਗਿਆ ਫਿਰ ਉਹ ਸਟਾਰ ਬਣ ਜਾਂਦਾ ਹੈ।
ਹਾਂ।
ਅੱਛਾ, ਸ਼ੀਲੂ ਨਾਲ ਫਿਰ ਤੁਹਾਡੇ ਜਿਹੜੀ ਟੱਕਰ ਆ ਉਹ ਕਿੱਥੇ ਕਿੱਥੇ ਹੁੰਦੀ ਰਹੀ?
ਹਾਂਜੀ। ਉਹ ਸਾਰਿਆਂ ਨਾਲੋਂ ਪਹਿਲਾਂ ਢੇਰ ਹੋਈ ਹੈ ਜੀ।
ਅੱਛਾ,
ਹਾਂਜੀ, ਢੇਰ ਤੋਂ ਬਾਅਦ ਬਸ ਫਿਰ ਤਾਂ ਹੁੰਦੀ ਰਹੀ ਹੈ ਜੀ।
ਢੇਰ ਤੁਸੀਂ ਕਿਹੜੀ ਟੀਮ ਨਾਲ ਖੇਡ ਰਹੇ ਸੀ?
ਮੈਂ ਪਿੰਡ ਦੀ ਬਣਾਈ ਹੋਈ ਸੀ ਢੇਰ ਜੀ।
ਚੱਠਿਆਂ ਦੀ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਅੱਛਾ, ਸ਼ੀਲੂ ਨਾਲ ਟੱਕਰ ਹੁੰਦੀ ਹੈ, ਤੁਸੀਂ ਰੇਡਾਂ ਪਾਈਆਂ ਨੇ, ਸ਼ੀਲੂ ਹੈ ਜਿਹੜਾ ਇੱਕ ਮਤਲਬ ਭਲਵਾਨ ਹੈ, ਬੰਦੇ ਨੂੰ ਆਪਦੇ ਵੱਲ ਖਿੱਚਦਾ ਹੈ, ਖਿੱਚ ਕੇ ਖਿੱਚ ਮਾਰ ਕੇ ਸੁੱਟਦਾ ਹੈ, ਫਿਰ ਉਹ ਤੋਂ ਬਚਣ ਦਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ। ਬਸ ਪਰਮਾਤਮਾ ਹੀ ਹੈ ਜੀ, ਖੇਡੀ ਜਾਂਦੇ ਆ। ਉਹ ਵਧੀਆ ਪਲੇਅਰ ਹੈ ਜੀ ਉਹ।
ਸੁਪਰ।
ਹਾਂ, ਸੁਪਰ ਸਟਾਰ ਹੈ ਜੀ ਜਮਾਂ ਸਿਰੇ।
ਹਾਂ, ਜਿਹੜਾ ਸ਼ੀਲੂ ਤੋਂ ਨੰਬਰ ਲੈਂਦਾ ਬਸ ਉਹੀ ਨੰਬਰ ਹੀ ਗਿਣਿਆ ਜਾਂਦਾ ਹੈਗਾ, ਔਖਾ ਬਹੁਤ ਹੈ।
ਆਹ ਉਹ ਤਕੜਾ ਜੀ। ਹਾਂਜੀ।
ਅੱਛਾ, ਹੋਰ ਇਸ ਤਰ੍ਹਾਂ ਦੇ ਕਿਹੜੇ ਜਾਫੀ ਨੇ ਜਿਨ੍ਹਾਂ ਨਾਲ ਖੇਡ ਕੇ ਮਜ਼ਾ ਵੀ ਆਉਂਦਾ ਹੈ ਤੇ ਮਤਲਬ ਇੱਕ ਰਹਿੰਦਾ ਹੈਗਾ ਮਨ ਦੇ ਵਿੱਚ ਵੀ 19-21 ਵੀ ਹੋ ਸਕਦੀ ਹੈ?
ਨਹੀਂ ਐ ਹੁਣ ਤਾਂ ਲਗਭਗ ਸਾਰੇ ਪਲੇਅਰਾਂ ਤਗੜੇ ਨਾਲ ਖੇਡੇ ਆ ਜੀ, ਕੋਈ ਇਹੋ ਜਿਹਾ ਪਲੇਅਰ ਹੈ ਹੀ ਨਹੀਂ ਵੀ ਜਿਹਤੇ ਮੈਂ ਰੇਡਾਂ ਨਾ ਪਾਈਆਂ ਹੋਣ।
ਬਿਲਕੁਲ
ਐਨ ਤਕੜੇ ਤੋਂ ਤਕੜੇ ਤੇ ਰੇਡਾਂ ਪਾਈਆਂ ਨੇ ਜੀ। ਆਪਾਂ ਨੂੰ ਡਰ ਲੱਗਦਾ ਹੀ ਨਹੀਂ ਕਿਸੇ ਤੋਂ ਵੀ ਉਹ ਤਕੜਾ ਮਾੜਾ, ਸਾਰੇ ਪਲੇਅਰ ਇੱਕ ਸਿਆਰੇ ਆ ਜੀ। ਆਪਾਂ ਨੂੰ ਤਾਂ ਨਾ ਕਦੇ ਡਰ ਕੇ ਰੇਡ ਪਾਈ ਜੀ। ਬਾਬੇ ਨੇ।
ਬਿਲਕੁਲ, ਡਰਦੀ ਤਾਂ ਕਬੱਡੀ ਹੈ ਹੀ ਨਹੀਂ, ਜਿਹੜਾ ਡਰ ਗਿਆ ਉਹ ਤਾਂ ਫਿਰ ਘਰੇ ਬੈਠਣਾ।
ਹਾਂ ਜੀ, ਭਾਵੇਂ ਕੋਈ ਮਰਜ਼ੀ ਖੜਿਆ ਹੋਵੇ ਮੂਹਰੇ, ਕਦੇ ਸੋਚਿਆ ਹੀ ਨਹੀਂ ਵੀ ਕੌਣ ਖੜਿਆ ਜੀ।
ਕਿਵੇਂ ਰਹੀ ਤੁਹਾਡੀ ਟੀਮ ਦੀ ਵੈਨਕੂਵਰ ਦੇ ਵਿੱਚ ਪਰਫਾਰਮੈਂਸ? ਕੋਈ ਕੱਪ ਜਿੱਤਿਆ ਜਾਂ ਲੂਜ਼ ਹੀ ਕਰਦੇ ਰਹੇ?
ਨਹੀਂ, ਲੂਜ਼ ਹੀ ਕਰਦੇ ਨੂੰ ਵਧੀਆ ਰਿਹਾ ਜੀ ਪ੍ਰਦਰਸ਼ਨ, ਕਿਉਂਕਿ ਫਿਰ ਦੂਜੀਆਂ ਟੀਮਾਂ ਥੋੜ੍ਹੀ ਜ਼ਿਆਦਾ ਹੈਵੀ ਬਣੀ ਹੋਈ ਸੀ।
ਬਹੁਤ ਹੈਵੀ ਟੀਮਾਂ ਸੀਗੀਆਂ ਤੁਹਾਡੇ ਨਾਲ, ਮੇਰੇ ਖਿਆਲ 'ਚ ਓਵਨ ਹੋਰੀ ਰੇਡਾਂ ਪਾ ਰਹੇ ਸੀਗੇ, ਤੁਹਾਡੀ ਟੀਮ ਥੋੜੀ ਸੀਗੀ, ਬਸ ਮੁਕਾਬਲਾ ਤਾਂ ਟੀਮ ਹੈ ਸੀ ਪਰ ਉਹਨਾਂ ਦੇ ਮੁਕਾਬਲੇ ਥੋੜੀ ਜਿਵੇਂ ਕਹਿੰਦੇ ਨੇ।
ਹਾਂ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਥੋੜ੍ਹੀ ਹਲਕੀ। ਹਾਂ ਹਾਂਜੀ। ਹਾਂਜੀ ਹਾਂਜੀ।
ਅੱਛਾ, ਜੰਗ ਕਬੱਡੀ ਕਲੱਬ ਲਈ ਖੇਡ ਕੇ ਆਏ ਹੋ ਟੋਰਾਂਟੋ ਦੇ ਵਿੱਚ, ਕਿਹੋ ਜਿਹੀ ਟੀਮ ਸੀ ਜੰਗ ਦਾ? ਮੈਂ ਕੋਈ ਮੈਚ ਤਾਂ ਨਹੀਂ ਦੇਖਿਆ, ਬੀਸੀ ਤੁਹਾਡੇ ਮੈਚ ਦੇਖੇ ਨੇ।
ਨਹੀਂ, ਜੰਗ ਦੀ ਬਹੁਤ ਵਧੀਆ ਟੀਮ ਸੀਗੀ। ਉਹ ਨਹੀਂ, ਉਹ ਵੀ ਜਿੱਤਿਆ ਨਹੀਂ ਹੈਗਾ ਜੀ।
ਜਿੱਤਿਆ ਕੋਈ ਕੱਪ? ਅੱਛਾ
ਅਤੇ ਊਂ ਮੈਂ ਵਧੀਆ, ਊਂ ਸੁਲਤਾਨ ਹੋਰ ਸੈਮੀ ਮਤਲਬ ਵਧੀਆ ਟੀਮ ਬਣਦੀ ਸੀ ਉਹਨਾਂ ਦੀ। ਉਹ ਅਸੀਂ ਸੈਮੀ ਹਰਾਇਆ ਜੀ ਉਹ ਸੈਮੀ 'ਚ, ਪਰ ਅਸੀਂ ਫਾਈਨਲ 'ਚ ਨਹੀਂ ਗਏ, ਸੈਮੀ 'ਚ ਹੀ ਵਗ ਜਾਂਦੇ ਸੀਗੇ।
ਅੱਛਾ ਦੁੱਲੇ, ਤੁਸੀਂ ਦੇਖਿਆ ਸੁਲਤਾਨ ਹੋਰਾਂ ਦੀ ਗੱਲ ਤੁਸੀਂ ਕੀਤੀ ਹੈ ਵੀ ਉਹ ਖੜ ਕੇ ਵੀ ਲਾਈਨ ਤੇ ਰੇਡਾਂ ਪਾ ਦਿੰਦੇ ਨੇ, ਹਨਾ?
ਹਾਂਜੀ।
ਤੁਹਾਨੂੰ ਇਹੋ ਜਿਹੇ ਮੌਕੇ ਮਿਲੇ ਨੇ ਕਦੇ ਵੀ ਜਦੋਂ ਲੱਗਦਾ ਹੋਵੇ ਵੀ ਯਾਰ ਟੀਮ ਹਾਰਦੀ ਹੈਗੀ, ਜ਼ੋਰ ਮਾਰ ਲੈਂਦੇ ਆ?
ਹਾਂ ਜੀ, ਬਥੇਰੀ ਵਾਰ ਹੁੰਦਾ ਜੀ, ਕਦੇ ਪਾਈਆਂ ਨੇ ਰੇਡਾਂ।
ਕੋਈ ਮੈਚ ਯਾਦ ਹੈ ਇਸ ਤਰ੍ਹਾਂ ਦਾ ਯਾਦਗਾਰੀ ਮੈਚ ਵੀ ਜਿੱਥੇ ਲੱਗਿਆ ਹੋਵੇ ਦੁੱਲੇ ਨੂੰ ਵੀ ਚੱਲ ਅੱਜ ਮਾਰਦੇ ਆ ਜ਼ੋਰ?
ਮੈਚ ਤਾਂ ਬਹੁਤ ਹੈ ਜੀ, ਜਿੱਦਣ ਬਲੀਨੇ ਕੱਪ ਜਿੱਤਿਆ, ਚੋਟੀ ਜਿੱਤੀ ਹੈ ਜੀ, ਉਹ ਵੀ ਤਾਂ ਬੁਲਟ ਜਿੱਤੇ ਉੱਦਣ ਆਪਾਂ, ਉੱਦਣ ਵੀ ਮੈਂ ਹੀ ਪਾਈਆਂ ਨੇ ਰੇਡਾਂ ਸਾਰੀਆਂ ਜੀ। ਬਹੁਤ ਹੈ ਜੀ ਮੈਚ, ਕਿਹੜਾ ਇੱਕ ਹੈ ਜੀ, ਬਹੁਤ ਖੇਡਦੇ ਆ।
ਅੱਛਾ, ਕੋਈ ਯਾਦਗਾਰੀ ਮੈਚ?
ਹਾਂਜੀ। ਢੇਰ ਦਾ ਹੀ ਹੈ ਜੀ ਯਾਦਗਾਰੀ, ਬਹੁਤ ਉੱਥੋਂ ਹੀ ਨਾਂ ਹੀ ਬਣਿਆ ਜੀ।
ਜਿੱਥੇ ਇਹ ਕਿੰਨੇ ਚ ਹੋਇਆ ਸੀ ਮੈਚ?
ਇਹ 2000 ਸ਼ਾਇਦ ਤੇ 22-23 'ਚ ਸੀਗਾ ਜੀ।
ਜਿੱਥੇ ਸ਼ੀਲੂ ਨਾਲ ਹੋਇਆ, ਚੀਕ ਪਈ ਮਤਲਬ ਜਿੱਥੇ।
23 ਸੀ। ਹਾਂ ਹਾਂ। ਹਾਂਜੀ ਹਾਂਜੀ।
ਕਿੰਨੇ ਕਬੱਡੀਆਂ ਪਾਈਆਂ ਫਿਰ ਔਰ ਕਿਵੇਂ ਰਿਹਾ?
ਵਧੀਆ ਸੀਗਾ ਜੀ, ਮੈਂ ਪੰਜ ਛੇ ਰੇਡਾਂ ਪਾਈਆਂ ਸੀਗੀਆਂ, ਵਧੀਆ ਸੀਗਾ ਜੀ ਉੱਥੇ।
ਪੰਜ ਛੇ ਰੇਡਾਂ ਪਾਈਆਂ ਸ਼ੀਲੂ ਤੇ ਪੰਜ ਛੇ ਨੰਬਰ ਲੈ ਲਏ।
ਹਾਂ ਜੀ, ਹਾਂ ਜੀ। ਇੱਕ ਜੱਫਾ ਸੀਗਾ ਮੈਨੂੰ ਘਾਂਗੇ ਵਾਲੇ ਦਾ ਜੀ।
ਅੱਛਾ, ਕਾਂਗਾ ਖੇਡ ਰਿਹਾ ਸੀ ਉਹਦੇ ਨਾਲ।
ਹਾਂਜੀ ਹਾਂਜੀ।
ਮਤਲਬ ਵੱਡੀ ਸਟਾਪ ਲਾਈਨ ਬਣ ਗਈ।
ਹਾਂਜੀ ਹਾਂਜੀ।
ਅੱਛਾ, ਕਬੱਡੀ ਤੋਂ ਬਿਨਾਂ ਜਦੋਂ ਵਿਦੇਸ਼ਾਂ ਦੇ ਵਿੱਚ ਹੁੰਦੇ ਆ, ਅਸੀਂ ਵੀ ਉੱਥੇ ਰਹਿ ਕੇ ਆਏ ਆ, ਮਤਲਬ 12 ਐਤਵਾਰ ਨੂੰ ਮੈਚ ਹੁੰਦਾ ਹੈ, ਬਾਕੀ ਦਿਨ ਫਿਰ ਕੀ ਕਰਨਾ ਪਸੰਦ ਕਰਦੇ ਹੋ, ਕੀ ਸੁਣਦੇ ਹੋ ਔਰ ਕਿਸ ਤਰ੍ਹਾਂ ਉਹ ਜਿਹੜੇ 6 ਦਿਨ ਨੇ ਲੰਘਦੇ ਨੇ?
ਹਾਂਜੀ। ਬਸ 6 ਦਿਨ ਆਏ ਸੀਗਾ ਜੀ, ਨਿਊਜ਼ੀਲੈਂਡ ਦਾ ਕੋਚ ਸਾਹਿਬ ਸੀਗੇ ਨਾਲ, ਉਹ ਟ੍ਰੇਨਿੰਗ ਕਰਾਉਂਦੇ ਸੀਗੇ।
ਬਿਲਕੁਲ।
ਅਤੇ ਕੈਨੇਡਾ ਇਕੱਲਾ ਹੀ ਸੀਗਾ ਮੈਂ ਉੱਥੇ, ਬਸ ਆਪ ਮਿਹਨਤ ਕਰ ਲੈਣੀ ਜਾਂ ਬਸ ਪਾਠ ਪੂਠ ਸੁਣ ਲੈਣਾ ਜੀ, ਹੋਰ ਤਾਂ ਕੁਛ ਨਹੀਂ।
ਗੀਤ ਗੂਤ ਸੁਣਨਾ?
ਗੀਤ ਗੂਤ ਤਾਂ ਨਹੀਂ, ਪਾਠ ਪੂਠ ਸੁਣ ਲੈਂਦੇ ਹਾਂ।
ਅੱਛਾ, ਪਾਠ ਸੁਣਦੇ।
ਹਾਂ ਜੀ।
ਬਿਲਕੁਲ ਬਿਲਕੁਲ, ਕਿਉਂਕਿ ਇਕੱਲਾ ਰਹਿਣਾ ਬਾਹਰ ਬਹੁਤ ਔਖਾ ਹੈਗਾ।
ਬਹੁਤ ਔਖਾ ਜੀ, ਹਾਂ।
ਜਿਹੜੇ ਉਹ 6 ਦਿਨ ਲੰਘਦੇ ਨੇ ਉਹ ਜੇਲ੍ਹ ਵਰਗੇ ਹੁੰਦੇ ਨੇ, ਹਨਾ, ਜੇ ਕੋਈ ਨਾਲ ਨਾ ਹੋਵੇ, ਜਿਵੇਂ ਤੁਸੀਂ ਦੱਸਿਆ ਵੀ ਨਿਊਜ਼ੀਲੈਂਡ ਦਾ ਕੋਚ ਸਾਹਿਬ ਸੀਗੇ।
ਹਾਂ, ਬਹੁਤ ਔਖਾ ਜੀ। ਹਾਂ।
ਅੱਛਾ, ਅਮਨ ਦੁੱਗਾ ਹੋਰਾਂ ਦੇ ਕੋਲੇ ਖੇਡਦੇ ਹੋਗੇ, ਟੀਮ ਚੱਲਦੀ ਹੈ ਤੁਹਾਡੀ, ਅਕੈਡਮੀ ਪ੍ਰੋਪਰ ਚੱਲ ਰਹੀ ਹੈਗੀ, ਕਿਸ ਤਰ੍ਹਾਂ ਦੀ ਉਹਨਾਂ ਦੀ ਮਿਹਨਤ ਹੈ ਔਰ ਕਿਸ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਕੈਂਪ ਹੈ, ਅਰੇਂਜਮੈਂਟ ਹੈ ਸਾਰਾ, ਉਹ ਕਿਵੇਂ ਦਾ ਰਹਿੰਦਾ ਹੈਗਾ?
ਹਾਂਜੀ। ਵਧੀਆ ਜੀ। ਅਤੇ ਹੁਣ ਉਹਨਾਂ ਨੇ ਕਮਰੇ ਪਾਉਣ ਲੱਗੇ ਹੋਏ ਪਲੇਅਰਾਂ ਲਈ ਵੀ ਉੱਥੇ ਪਲੇਅਰ ਰਹਿਣ, ਵੀ ਉਹ ਟ੍ਰੇਨਿੰਗ ਕਰਾਉਣਗੇ, ਹੁਣ ਤਿਆਰੀ ਕਰਾਈ ਜਾਂਦੇ ਆ ਉਹ।
ਬਿਲਕੁਲ।
ਮੈਂ ਕਹਿੰਦਾ ਵਧੀਆ, ਅੱਗੇ ਹੁਣ ਆਹ ਸਿਆਲ 'ਚ ਵਧੀਆ ਟੀਮ ਬਣਨੀ ਹੈ, ਵਧੀਆ ਟੱਫ ਟੀਮ।
ਅਕੈਡਮੀ ਤੋਂ ਬਿਨਾਂ ਵੀ ਬਹੁਤ ਮੈਚ ਹੁੰਦੇ ਨੇ ਉਹਨਾਂ ਕੋਲ, ਸਾਈ ਦੇ ਮੈਚ ਬਹੁਤ ਖੇਡਦੇ ਨੇ, ਮਤਲਬ ਚੱਲੀ ਜਾਂਦਾ ਸਰਕਲ ਉਹਨਾਂ ਦਾ।
ਹਾਂ ਹਾਂ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਇੱਕ ਮੈਂ ਕਹਿੰਦਾ ਜੀ, ਜਿਵੇਂ ਅਮਨ ਦੁੱਗਾ ਕੋਚ ਸਾਹਿਬ ਆ, ਮੈਂ ਤਾਂ ਕੋਈ ਜਿੰਨੇ ਪਲੇਅਰ ਖੇਡੇ ਆ ਉਹਦੇ ਨਾਲ, ਮੈਨੂੰ ਐਂ ਲੱਗਦਾ ਕੋਈ ਇਹੋ ਜਿਹਾ ਕੋਈ ਪਲੇਅਰ ਨਹੀਂ ਵੀ ਜਿਹਦਾ ਉਹਨਾਂ ਨੇ ਵੀਜ਼ਾ ਨਹੀਂ ਲਵਾਇਆ।
ਬਿਲਕੁਲ ਬਿਲਕੁਲ, ਹੋਰਾਂ ਦੇ ਵੀ ਲਵਾਈ ਜਾਂਦੇ ਨੇ, ਦੂਸਰਿਆਂ ਦੇ ਵੀ ਲਵਾ ਦਿੰਦੇ।
ਬਹੁਤ ਜ਼ਿਆਦਾ ਜੀ। ਉਹਨਾਂ ਨੂੰ ਤਾਂ ਐਂ ਹੁੰਦਾ ਵੀ ਕਿਸੇ ਪਲੇਅਰ ਦਾ ਫਾਇਦਾ ਹੋਵੇ, ਉਹਨੂੰ ਪ੍ਰਮੋਟਰਾਂ ਦੇ ਫੋਨ ਬਹੁਤ ਹੁੰਦੇ ਨਾ ਬਾਹਰੋਂ।
ਬਿਲਕੁਲ,
ਮੈਂ ਨਾਲ ਰਹਿੰਦਾ ਜੀ, ਆਪਾਂ ਨੂੰ ਤਾਂ ਪਤਾ ਉਹਨਾਂ ਬਾਰੇ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਸਰਕਲ ਮਤਲਬ ਘੁੰਮਦਾ ਉਹਨਾਂ ਦਾ ਸਾਰੇ ਪਾਸੇ।
ਬਹੁਤ ਵੱਡਾ ਜੀ, ਹਾਂ ਸਰਕਲ, ਹਾਂ ਜੀ।
ਜਿਵੇਂ ਹੁਣ ਆਹ ਨਿਊਜ਼ੀਲੈਂਡ ਦੇ ਵਿੱਚ ਸੀਗਾ, ਇਹਨਾਂ ਦਾ ਚੰਗਾ ਸਰਕਲ ਸੀਗਾ ਉਹਨਾਂ ਨਾਲ।
ਹਾਂ। ਬਾਕੀ ਐਂ ਜੀ, ਪਲੇਅਰ ਉਹਨਾਂ ਨਾਲ ਛੱਡ ਛੱਡ ਜਾਂਦੇ ਆ ਫਾਇਦਾ ਲੈ ਕੇ। ਬਹੁਤ ਪਲੇਅਰਾਂ ਦੇ ਮੈਨੂੰ ਨਾਮ ਵੀ ਯਾਦ ਹੈ ਵੀ ਜਿਹੜੇ।
ਪੈਸੇ ਦੀ ਦੌੜ ਦੁੱਲੇ ਲੱਗੀ ਹੋਈ ਹੈਗੀ, ਕਿਉਂਕਿ ਹਰ ਕੋਈ ਚਾਹੁੰਦਾ ਵੀ ਜਿੱਥੋਂ।
ਹਾਂ ਜੀ। ਹਾਂਜੀ। ਕੋਚ ਨੂੰ ਮਜਬੂਰੀਆਂ ਗਿਣਾ ਦਿੰਦੇ ਆ ਵੀ ਮੇਰੇ ਨਾਲ ਐਂ ਹੋ ਗਿਆ ਕੋਚ, ਮੇਰੀ ਮਜਬੂਰੀ ਹੋ ਗਈ। ਕੋਚ ਫਿਰ ਕੋਚ ਦੇ ਸਾਈਨ ਵੀ ਕਰੇ ਹੋਏ, ਕੋਚ ਨੇ ਕਦੇ ਐਂ ਨਹੀਂ ਕਰਿਆ ਵੀ ਤੂੰ ਨਾ ਖੇਡ। ਕੋਚ ਨਾਲ ਸਾਈਨ ਕਰਕੇ ਵੀ ਕੋਚ ਨੇ ਛੱਡੇ ਹੋਏ ਆ ਵੀ ਕੋਈ ਨਾ ਵੀ ਜਾ।
ਬਿਲਕੁਲ ਬਿਲਕੁਲ, ਮਜਬੂਰੀ ਵੀ ਬਣ ਜਾਂਦੀ ਹੈ, ਚਲੋ ਛੱਡਣਾ ਪਲੇਅਰਾਂ ਦੀ ਇੱਕੇ ਮਜਬੂਰੀ ਹੈ ਵੀ ਤੁਸੀਂ ਜਿੰਨਾ ਚਿਰ ਖੇਡਦੇ ਹੋ, ਜਿੰਨਾ ਚਿਰ ਤੁਸੀਂ ਪੈਲਾਂ ਪਾ ਰਹੇ ਹੋ ਹੁਣ ਗਰਾਊਂਡਾਂ 'ਚ, ਓਨਾ ਚਿਰ ਪੈਸੇ ਮਿਲਣੇ ਨੇ, ਓਨਾ ਚਿਰ ਪੁੱਛਣਾ ਹੈਗਾ ਤੇ ਉਦੋਂ ਬਾਅਦ ਕੋਈ ਪੁੱਛਦਾ ਵੀ ਨਹੀਂ ਜਦੋਂ ਸੱਟ ਸੁੱਟ ਲੱਗ ਜਾਏ, ਹਨਾ।
ਹਾਂਜੀ। ਹਾਂਜੀ ਹਾਂ। ਹਾਂ ਹਾਂ। ਹਾਂਜੀ ਹਾਂਜੀ। ਨਹੀਂ, ਇਹ ਤਾਂ ਹੈ ਜੀ, ਇਹ ਤਾਂ ਦਸਤੂਰ ਹੈ ਜੀ।
ਇਹ ਵੀ ਪਲੇਅਰਾਂ ਦੀ ਇੱਕ ਮਜਬੂਰੀ ਹੈਗੀ।
ਹਾਂਜੀ।
ਪਰ ਇਹ ਹੈ ਵੀ ਚਲੋ ਜੇ ਤੁਹਾਡਾ ਕੋਈ ਕੋਚ ਕਰਦਾ, ਕੋਈ ਟੀਮ ਕਰਦੀ ਹੈ, ਉਹਦੇ ਨਾਲ ਸਾਲ ਦੋ ਸਾਲ ਲੰਘਾ ਲੈਣੇ ਚਾਹੀਦੇ ਨੇ, ਜਿਵੇਂ ਔਖੇ ਸੌਖੇ ਲੰਘਦੇ ਆ, ਹਨਾ।
ਹਾਂਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਚਲੋ ਜੇ ਰੇਸ ਦੇ ਵਿੱਚ ਆਪਾਂ ਆ ਗਏ, ਫਿਰ ਬੰਦਾ ਬਦਲ ਜਾਂਦਾ।
ਹਾਂਜੀ।
ਇਹ ਸਾਰਾ ਸਰਕਲ ਜਿਹੜਾ ਹੋ ਰਿਹਾ। ਅੱਛਾ, ਅਮਰੀਕਾ ਦਾ ਨਹੀਂ ਫਿਰ ਟਰਾਈ ਕੀਤਾ ਕੈਨੇਡਾ ਤੋਂ?
ਨਹੀਂ ਜੀ, ਅਮਰੀਕਾ ਦਾ ਕੀਤਾ, ਕਰਨੀ ਤਾਂ ਹੈਗੀ ਸੀ ਗੱਲ ਜੀ, ਫਿਰ ਉਹ ਕੀਤਾ ਨਹੀਂ ਹੈ, ਕੋਚ ਨੇ ਜਵਾਬ ਦਿੱਤਾ ਵੀ ਕਰਨਾ ਨਹੀਂ ਕਹਿੰਦਾ।
ਅੱਛਾ,
ਉਹ ਟਰੰਪ ਕਰਕੇ ਵੀ ਕਹਿੰਦੇ ਸਖਤ ਆ ਨਾ ਉਹ।
ਫਿਰ ਵੀਜ਼ਾ ਲੱਗਣ ਦੇ ਚਾਂਸ ਘੱਟ ਸੀਗੇ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੀ ਨਹੀਂ ਤੇ ਕਰ ਲੈਣਾ ਚਾਹੀਦਾ ਸੀਗਾ।
ਹਾਂਜੀ।
ਅੱਛਾ ਦੁੱਲੇ, ਤੁਹਾਡਾ ਅੰਦਾਜ਼ ਬਹੁਤ ਵਧੀਆ ਹੈਗਾ। ਜਿਹੜੀ ਮਤਲਬ ਰੇਡ ਤਾਂ ਹਰ ਕੋਈ ਪਾਉਂਦਾ ਹੈ, ਬਹੁਤ ਸਾਰੇ ਨੌਜਵਾਨ ਨੇ 1000, 2000, 1500 ਜਿੰਨੇ ਵੀ ਮੁੰਡੇ ਖੇਡਦੇ ਨੇ ਸਭ ਦਾ ਇਹ ਅੰਦਾਜ਼ ਵੱਖਰਾ ਕਿਵੇਂ ਬਣਾਇਆ?
ਹਾਂ,
ਤੁਸੀਂ ਵਿਸ਼ ਜਾਂਦੇ ਹੋਗੇ ਜਦੋਂ ਮਤਲਬ ਰੇਡ ਪਾਉਂਦੇ ਹੋਗੇ।
ਬਸ ਗਿਫਟ ਹੈ ਜੀ ਪਰਮਾਤਮਾ ਵੱਲੋਂ ਹੀ।
ਜਿਹੜੇ ਮਤਲਬ ਕੋਈ ਖਿਡਾਰੀ ਸੀਗਾ ਮਨ ਦੇ ਵਿੱਚ ਵੀ ਇਹਦੇ ਵਾਂਗੂ?
ਨਹੀਂ ਨਹੀਂ ਜੀ, ਕਦੇ।
ਅੱਛਾ, ਆਪਣੇ ਇੱਕ ਅੰਦਾਜ਼ ਬਣਾਇਆ ਹੈ।
ਹਾਂ, ਬਸ ਆਪ ਹੀ, ਹਾਂਜੀ। ਨਾ ਆਪਾਂ ਕਿਸੇ ਨੂੰ ਦੇਖ ਕੇ ਖੇਡੀ ਹੈ, ਬਸ ਮਾਮੇ ਦੇ ਮੁੰਡੇ ਨੂੰ ਉਹਨੂੰ ਦੇਖ ਕੇ ਆਇਆ, ਕਦੇ ਕਿਸੇ ਦੀ ਆਪਾਂ ਨੇ ਕਾਪੀ ਨਹੀਂ ਕੀਤੀ ਵੀ ਆਪਾਂ ਕਿਸੇ ਦੀ ਆਹ ਕਰਕੇ ਵੀ।
ਬਿਲਕੁਲ। ਕਿੰਨੀ ਉਮਰ ਹੈ ਤੁਹਾਡੀ ਹੁਣ?
ਮੇਰੀ ਹੋ ਗਈ 24 ਸਾਲ ਦੀ।
24 ਸਾਲ, ਬਹੁਤ ਮਤਲਬ ਤੁਹਾਡੇ ਲਈ ਅਜੇ ਪ੍ਰਮਾਤਮਾ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੁੱਖ ਰੱਖੇ, ਕਾਫੀ ਲੰਬਾ ਟਾਈਮ ਹੈ ਕਬੱਡੀ ਦੇ ਵਿੱਚ, ਸਰਕਲ ਕਬੱਡੀ ਤੇ ਹੁਣ ਪੈਸਾ ਵੀ ਬੜਾ ਆ ਰਿਹਾ ਹੈਗਾ ਹਨਾ, ਚੰਗੇ ਪੈਸੇ ਮਿਲਦੇ ਨੇ, ਚੰਗੇ ਇਨਾਮ ਮਿਲਦੇ ਨੇ ਖਿਡਾਰੀਆਂ ਨੂੰ ਵੀ, ਪਹਿਲਾਂ ਇੰਨਾ ਨਹੀਂ ਸੀਗਾ।
ਹਾਂ ਹਾਂਜੀ। ਹਾਂ, ਬਹੁਤ ਹੋ ਗਿਆ, ਹਾਂਜੀ। ਹਾਂ,
ਅੱਛਾ, ਅਗਲੀ ਤਿਆਰੀ ਫਿਰ ਕਿਸ ਤਰ੍ਹਾਂ ਦੀ ਚੱਲ ਰਹੀ ਹੈ, ਹੁਣ ਤੁਸੀਂ ਅੱਗੇ ਕੀ ਕਰ ਰਹੇ ਹੋ?
ਹੁਣ ਨਿਊਜ਼ੀਲੈਂਡ ਜਾਣਾ ਜੀ ਨਵੰਬਰ 'ਚ, ਹਾਂਜੀ।
ਅੱਛਾ,
ਉਹ ਤੋਂ ਬਾਅਦ ਕੇ ਫਿਰ ਇੰਡੀਆ ਦੇਖਦੇ ਹਾਂ, ਮਾਰਾਂਗੇ ਜੀ।
ਇੰਡੀਆ ਦੇ ਵਿੱਚ ਕੱਪ ਖੇਡਣੇ ਨੇ, ਹੁਣ ਨਿਊਜ਼ੀਲੈਂਡ ਜਾ ਰਹੇ ਹੋ, ਉੱਥੇ ਵਰਲਡ ਕੱਪ ਵੀ ਹੋ ਰਿਹਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਵਰਲਡ ਕੱਪ ਵੀ ਹੋ ਰਿਹਾ ਹੈਗਾ। ਵੱਡੇ ਵੱਡੇ ਰੇਡਰਾਂ ਦੇ ਵਿੱਚ ਨਾਮ ਆ ਗਿਆ।
ਦਸੰਬਰ 'ਚ, ਦਸੰਬਰ।
ਅੱਛਾ, ਤੁਹਾਡੇ ਜਦੋਂ ਵੱਡੇ ਰੇਡਰਾਂ ਦੇ ਵਿੱਚ ਨਾਂ ਆ ਜਾਵੇ ਬੰਦੇ ਦਾ, ਵੱਡੇ ਬੰਦਿਆਂ ਦੇ ਵਿੱਚ ਗਿਣਿਆ ਜਾਵੇ, ਚਾਹੇ ਕੋਈ ਖਿਡਾਰੀ ਹੈ ਚਾਹੇ ਕੋਈ ਬੁਲਾਰਾ ਹੈ, ਫਿਰ ਜ਼ਿੰਮੇਵਾਰੀਆਂ ਵੀ ਵਧ ਜਾਂਦੀਆਂ ਨੇ
ਹਾਂਜੀ ਹਾਂਜੀ, ਜ਼ਿੰਮੇਵਾਰੀਆਂ ਵੀ ਹੁੰਦੀਆਂ, ਵੀ ਐਂ ਹੁੰਦਾ ਵੀ ਆਪਾਂ ਇਹ ਤੋਂ ਵੀ ਤਕੜਾ ਉਹ ਲਈਏ, ਪ੍ਰਦਰਸ਼ਨ ਕਰੀਏ ਜੀ।
ਪ੍ਰਦਰਸ਼ਨ ਕਰਨਾ ਹੈਗਾ।
ਹਾਂਜੀ।
ਬਿਲਕੁਲ, ਤਿਆਰੀ ਵੀ ਫਿਰ ਉਸ ਤਰ੍ਹਾਂ ਦੀ ਕਰਨੀ ਪੈਂਦੀ ਹੈ ਹਨਾ।
ਹਾਂ, ਉਸ ਤਰ੍ਹਾਂ ਦੀ। ਹਾਂਜੀ।
ਅੱਛਾ, ਘਰ ਦੇ ਹੁਣ ਖੁਸ਼ ਨੇ ਵੀ ਗੱਡ ਤੇ ਝੰਡੇ ਹੈ ਲਾਦੀ?
ਹਾਂ ਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਹਾਂ। ਅੱਛਾ ਦੁੱਲੇ, ਕਬੱਡੀ ਨੇ ਬਹੁਤ ਅਮੀਰੀ ਬਖਸ਼ੀ ਆਪਾਂ ਨੂੰ, ਪੰਜਾਬੀਆਂ ਨੂੰ, ਨੌਜਵਾਨਾਂ ਨੂੰ।
ਹਾਂਜੀ।
ਜਿਵੇਂ ਪੰਜਾਬ ਦੇ ਵਿੱਚ ਹੁਣ ਨਸ਼ਿਆਂ ਦਾ ਕਹਿੰਦੇ ਹੜ੍ਹ ਵਗਦਾ ਹੈ, ਪਰ ਉਹਦੇ ਉਲਟ ਜਦੋਂ ਤੁਹਾਡੇ ਵਰਗੇ ਨੌਜਵਾਨ ਗਰਾਊਂਡਾਂ 'ਚ ਆਉਂਦੇ ਨੇ ਤੇ ਬੜਾ ਚੰਗਾ ਲੱਗਦਾ, ਬੜਾ ਸੋਹਣਾ ਲੱਗਦਾ।
ਹਾਂ।
ਲੋਕ ਤੁਹਾਨੂੰ ਦੇਖ ਕੇ ਹੋਰ ਵੀ ਨੌਜਵਾਨ ਜਿਹੜੇ ਖੇਡਣਾ ਚਾਹੁੰਦੇ ਨੇ ਜਾਂ ਖੇਡ ਰਹੇ ਨੇ। ਸਰਕਾਰਾਂ ਨੂੰ ਲੈ ਕੇ ਤੁਸੀਂ ਇਸ ਨੂੰ ਕਿਸ ਤਰ੍ਹਾਂ ਬੇਨਤੀ ਕਰੋਗੇ ਵੀ ਕਬੱਡੀ 'ਚ ਹੋਰ ਕੀ ਹੋਣਾ ਚਾਹੀਦਾ?
ਕਬੱਡੀ ਜਿਵੇਂ ਵੀ ਵਰਲਡ, ਜਿਵੇਂ ਪਹਿਲਾਂ ਵਰਲਡ 2010 'ਚ ਨੌ ਹੋਇਆ ਸੀਗਾ, ਵਰਲਡ ਕੱਪ ਕਰਾਉਣਾ ਚਾਹੀਦਾ, ਹੋਰ ਪਲੇਅਰ ਹੋਣ ਦੇਖ ਕੇ ਹੀ ਹੈ ਨਾ ਵੀ ਦੁਬਾਰੋਂ। ਅਤੇ ਇੱਕ ਆਹ ਜਿਹੜੇ ਆਪਣੇ ਹੁਣ ਰਾਤ ਨੂੰ ਹਨੇਰਾ ਹੁੰਦਾ, ਇਹ ਵੀ ਬੰਦ ਕਰਾਉਣਾ ਚਾਹੀਦਾ ਜੀ।
ਬਿਲਕੁਲ, ਹਨੇਰੇ ਨੂੰ ਲੈ ਕੇ ਇੱਕ ਬਹੁਤ ਵੱਡੀ ਸਮੱਸਿਆ ਸਾਡੇ ਸਾਰਿਆਂ ਦੇ ਸਾਹਮਣੇ ਹੈ।
ਹਾਂਜੀ ਹਾਂਜੀ।
ਜਦੋਂ ਹੁਣ ਤੇ 8 ਟੀਮਾਂ ਹੋਣ ਚਾਹੇ 6 ਟੀਮਾਂ ਹੋਣ, ਉਦੋਂ ਵੀ ਹਨੇਰਾ ਬਹੁਤ ਹੋ ਜਾਂਦਾ ਹੈ।
ਹਾਂਜੀ ਹਾਂਜੀ। ਹਾਂਜੀ, ਹਨੇਰਾ ਹੁਣ ਕਮੇਟੀਆਂ ਵਾਲੇ ਕਰ ਦਿੰਦੇ ਆ ਜੀ। ਹਾਂਜੀ
ਵੱਡੀਆਂ ਵੱਡੀਆਂ ਲਾਈਟਾਂ ਲੱਗੇ, ਚਾਹੇ ਇੱਕ ਸ਼ੋਅ ਮੈਚ ਵੀ ਹੋਵੇ, ਉਹ ਵੀ ਲੋਕ ਹਨੇਰੇ 'ਚ ਕਰਾਉਣਾ ਪਸੰਦ ਕਰਦੇ ਨੇ ਹਨਾ।
ਹਾਂਜੀ, ਤਾਂ ਵੀ ਹਨੇਰਾ ਜੀ। ਹਾਂ। ਹਾਂਜੀ।
ਹਾਂ, ਇਹਦਾ ਬਦਲ ਕੀ ਲੱਭਿਆ ਜਾ ਸਕਦਾ ਹੈ?
ਇਹਦਾ ਬਦਲ ਇਹੀ ਹੋ ਸਕਦਾ ਜੀ, ਪਲੇਅਰਾਂ ਨੂੰ ਪਹਿਲਾਂ ਟਾਈਮ ਦੇਣ ਵੀ ਹਾਂ ਇੰਨੇ ਵਜੇ ਅਸੀਂ ਫਾਈਨਲ ਕਰਾਉਣਾ ਜਾਂ ਇੰਨੇ ਵਜੇ ਮੈਚ ਕਰਾਉਣਾ ਸੀ।
ਬਿਲਕੁਲ, ਹਨੇਰਾ ਜਿਹੜਾ ਬਹੁਤ ਵੱਡੀ ਜਿਹੜੀ ਸਮੱਸਿਆ ਹੈ, ਔਰ ਜਿਹੜਾ ਇਕੱਲਾ ਪਲੇਅਰ ਹੈ, ਜਿਹਨੇ ਅਲੱਗ-ਅਲੱਗ ਪਿੰਡਾਂ ਦੇ ਤੁਸੀਂ ਪਲੇਅਰ ਹੁੰਦੇ ਹੋ, ਕਲੱਬ ਦੇ ਵਿੱਚ ਜਾਣਾ, ਉਹਨੂੰ ਫਿਰ ਬੜੀ ਜਿਹੋ ਜਿਹੇ ਹਾਲਾਤ ਨੇ ਪੰਜਾਬ 'ਚ ਬੜੀ ਮੁਸ਼ਕਲ ਆ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂ, ਬਹੁਤ। ਹਾਂਜੀ ਹਾਂਜੀ।
ਬਿਲਕੁਲ, ਤੁਹਾਨੂੰ ਵੀ ਕਦੇ ਇਹੋ ਜਿਹੀ ਮੁਸ਼ਕਲ ਆਈ ਹੈ?
ਕਿੱਦਾਂ ਜੀ ਮਤਲਬ?
ਵੀ ਮਤਲਬ ਹਨੇਰਿਆਂ ਦੇ ਵਿੱਚ ਘਰ ਨੂੰ ਆਉਣਾ।
ਹਾਂ ਹਾਂ ਜੀ, ਹੁੰਦਾ ਜੀ, 2-2 3-3 ਵਜੇ ਤੱਕ ਵੜਦੇ ਆ ਜੀ ਫਿਰ। ਤੁਹਾਨੂੰ ਪਤਾ ਹੀ ਆਪਣਾ ਪਿੰਡ ਕਿੱਥੋਂ ਐਡੀ ਦੂਰ ਜਾਣਾ ਪੈਂਦਾ ਜੀ।
ਬਿਲਕੁਲ, ਦੂਜੇ ਦਿਨ ਫਿਰ ਖੇਡਣ ਲਈ ਵੀ ਆਪਣੇ ਆਪ ਨੂੰ ਤਿਆਰ ਕਰਨਾ ਬਹੁਤ ਔਖਾ ਜਿਹੜਾ ਹਨਾ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਔਖਾ ਜੀ, ਹਾਂਜੀ ਹਾਂਜੀ।
ਹਾਂਜੀ। ਅੱਛਾ, ਪ੍ਰਮੋਟਰਾਂ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ ਕਬੱਡੀ ਨੂੰ? ਜੇ ਕਬੱਡੀ ਦੇ ਵਿੱਚ ਇਹ ਸਾਰੇ ਪ੍ਰਮੋਟਰ ਨਾ ਹੋਣ, ਫਿਰ ਕਬੱਡੀ ਦਾ ਕੀ ਰੂਪ ਦੇਖਦੇ ਹੋ?
ਪ੍ਰਮੋਟਰਾਂ ਬਿਨਾਂ ਹੀ ਕਬੱਡੀ ਅਧੂਰੀ ਹੈ ਜੀ। ਜੇ ਪ੍ਰਮੋਟਰ ਹੈਗਾ ਕਬੱਡੀ ਉਰੇ ਤੱਕ ਪਹੁੰਚੀ ਹੈ ਜੀ। ਪ੍ਰਮੋਟਰਾਂ ਬਿਨਾਂ ਤਾਂ ਕਬੱਡੀ ਕੱਖ ਹੈ ਜੀ।
ਬਿਲਕੁਲ। ਅੱਛਾ, ਤੁਹਾਨੂੰ ਕਿਹੜੇ ਪ੍ਰਮੋਟਰ ਨੇ ਸਭ ਤੋਂ ਪਹਿਲਾਂ ਸਪੋਰਟ ਕੀਤੀ, ਜਿਨ੍ਹਾਂ ਨੇ ਕਿਹਾ ਹੋਣਾ ਵੀ ਦੁੱਲਾ ਸਾਡੇ ਲਈ ਆ ਕੇ ਖੇਡੇ?
ਹਾਂਜੀ। ਬਾਬਲੂ ਕੁਰੂਕਸ਼ੇਤਰ ਜੀ।
ਬਬਲੂ ਕੁਰੂਕਸ਼ੇਤਰ ਬਾਈ ਕੱਟ ਵਾਲਾ ਨੇ।
ਹਾਂਜੀ ਹਾਂਜੀ ਹਾਂਜੀ, ਉਹਨਾਂ ਕਰਕੇ ਉਹ ਵਧੀਆ ਸਪੋਰਟ ਕਰਦੇ ਜੀ ਆਪਾਂ। ਹਾਂ, ਗੋਪਾ ਬੈਂਸ ਹੋ ਗਿਆ ਜੀ, ਬਬਲੂ।
ਬਿਲਕੁਲ ਬਿਲਕੁਲ ਬਿਲਕੁਲ, ਗੋਪੇ ਬੈਂਸ ਹੋਰਾਂ ਨੇ, ਬਬਲੂ ਹੋਰਾਂ ਨੇ, ਉਹਨਾਂ ਦੇ ਸੱਦੇ ਤੇ ਤੁਸੀਂ ਨਿਊਜ਼ੀਲੈਂਡ ਖੇਡਦੇ ਹੋ।
ਹਾਂਜੀ
ਉਸ ਤੋਂ ਬਾਅਦ ਮਤਲਬ ਤੁਹਾਡਾ ਜਿਹੜਾ ਇੰਟਰਨੈਸ਼ਨਲ ਕੈਰੀਅਰ ਹੈ ਉਹ ਸ਼ੁਰੂ ਹੁੰਦਾ ਹੈਗਾ, ਉਹਨਾਂ ਤੋਂ ਬਾਅਦ ਸ਼ੁਰੂ ਹੁੰਦਾ ਹੈਗਾ।
ਹਾਂਜੀ ਹਾਂਜੀ ਹਾਂਜੀ
ਮਤਲਬ ਬਣ ਗਿਆ ਸੀਗਾ ਇੱਕ ਪ੍ਰੋਗਰਾਮ ਪਿਛਲੇ ਟਾਈਮ ਦੇ ਵਿੱਚ ਵੀ ਜਿਹੜਾ ਨਿਊਜ਼ੀਲੈਂਡ ਹੈ ਉਹ ਇੱਕ ਨਵੇਂ ਪਲੇਅਰਾਂ ਲਈ ਪਲੇਟਫਾਰਮ ਬਣ ਗਿਆ ਸੀ ਵੀ ਪਹਿਲਾਂ ਪਲੇਅਰ ਉੱਥੇ ਜਾਂਦਾ, ਉਸ ਤੋਂ ਬਾਅਦ ਸ਼ੁਰੂਆਤ ਹੁੰਦੀ ਹੈ।
ਹਾਂਜੀ ਹਾਂਜੀ
ਪਰ ਹੁਣ ਅਸੀਂ ਇਸ ਸੀਜ਼ਨ 'ਚ ਦੇਖ ਰਹੇ ਹਾਂ ਵੀ ਉੱਥੇ ਵੀ ਬਹੁਤ ਸਾਰੇ ਜਿਹੜੇ ਸੁਪਰਸਟਾਰ ਸੱਦ ਲਏ ਤੇ ਇਹਦੇ ਵਿੱਚ ਨਵਿਆਂ ਦਾ ਫਿਰ ਉੱਥੇ ਜਿਹੜਾ ਠਹਿਰਾਓ ਨਹੀਂ ਰਹਿਣਾ, ਕਿਉਂਕਿ ਫਿਰ ਵੱਡੇ ਸਟਾਰਾਂ ਤੁਹਾਡੇ ਵਰਗੇ ਸਟਾਰਾਂ 'ਚ ਨਵੇਂ ਬੰਦੇ ਨੂੰ ਖੇਲਣਾ ਔਖਾ ਹੋ ਜਾਂਦਾ ਤੇ ਉਹ ਨੰਬਰ ਨਹੀਂ ਮਿਲਦਾ, ਫਿਰ ਉਹ ਕਹਿੰਦੇ ਨੇ ਵੀ ਇਹਨੇ ਨੰਬਰ ਨਹੀਂ ਲਿਆ।
ਹਾਂਜੀ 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 ਹਾਂਜੀ।
ਜੇ ਇਹ ਸਰਕਲ ਚੱਲਦਾ ਰਹਿੰਦਾ ਤਾਂ ਬਹੁਤ ਚੰਗੀ ਗੱਲ ਸੀ।
ਆ ਬਹੁਤ ਵਧੀਆ ਗੱਲ ਹੈ, ਕਰਾਉਣਾ ਚਾਹੀਦਾ। ਉਹ ਕਰਾਉਂਦੇ ਆ ਜੀ, ਪਰ ਉਹ ਤੀਸਰੇ ਮਹੀਨੇ 'ਚ ਕਰਾਉਣਾ ਜੀ ਉਹਨਾਂ ਨੇ।
ਅੱਛਾ,
ਉਹ ਦੋ ਸੀਜ਼ਨ 'ਚ ਕਰਾਉਂਦੇ ਬਬਲੂ ਕੁਰੂਕਸ਼ੇਤਰ ਭਾਜੀ।
ਇੱਕ ਨਵਾਂ, ਇੱਕ ਸਟਾਰਾਂ ਦਾ।
ਹਾਂਜੀ ਹਾਂਜੀ ਹਾਂਜੀ, ਉਹ ਦੋ ਸੀਜ਼ਨ ਕਰਾਉਂਦੇ ਆ ਜੀ।
ਅੱਛਾ, ਕਬੱਡੀ ਨੂੰ ਲੈ ਕੇ ਆਪਣੇ ਚਾਹਣ ਵਾਲਾਂ ਨੂੰ, ਜਿਹੜੇ ਤੁਹਾਨੂੰ ਪਿਆਰ ਕਰਦੇ ਨੇ, ਕੀ ਕਹਿਣਾ ਚਾਹੋਗੇ?
ਬਸ ਵਧੀਆ ਜੀ, ਤੁਸੀਂ ਵਧੀਆ ਦੇਖਦੇ ਆ, ਤੁਹਾਡਾ ਬਹੁਤ ਧੰਨਵਾਦ ਜੀ। ਸਪੋਰਟ ਕਰਦੇ ਰਹੋ ਅਤੇ ਤੁਹਾਡੀਆਂ ਉਮੀਦਾਂ 'ਤੇ ਪੂਰੇ ਉਤਰਾਂਗੇ, ਜਿੱਥੇ ਤੱਕ ਸੋਚ ਹੈ ਵੀ ਉੱਥੇ ਤੱਕ ਪਹੁੰਚਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ। ਸੋ ਇਹ ਸਨ ਦੁੱਲਾ ਚੱਠਾ ਗੋਬਿੰਦਪੁਰਾ, ਕਬੱਡੀ ਦੇ ਸਟਾਰ ਰੇਡਰ ਨੇ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਫਿਰ ਕਿਸੇ ਸਟਾਰ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਤਦ ਤੱਕ ਲਈ ਮੈਨੂੰ ਸਤਪਾਲ ਖੜਿਆਲ ਨੂੰ ਦਿਓ ਇਜਾਜ਼ਤ। ਪੰਜਾਬ ਵਾਰੀਅਰ ਤੇ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।